ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਇੱਥੋਂ ਦੇ ਬਹੁਤੇ ਕਿਸਾਨ ਰਵਾਇਤੀ ਖੇਤੀ ਕਰਕੇ ਆਪਣਾ ਆਰਥਿਕ ਗੁਜ਼ਾਰਾ ਕਰਦੇ ਹਨ। ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਬਾਹਰ ਨਿਕਲਣ ਲਈ ਖੇਤੀ ਦੇ ਨਾਲ-ਨਾਲ ਬਾਗਬਾਨੀ ਦਾ ਸਾਂਝਾ ਕਿੱਤਾ ਅਪਣਾਉਣਾ ਅੱਜ ਦੇ ਸਮੇਂ ਦੀ ਮੁੱਖ ਮੰਗ ਹੈ। ਇਸ ਲਈ ਕਿਸਾਨਾਂ ਨੂੰ ਵੱਧ ਆਮਦਨ ਲੈਣ ਲਈ ਖੇਤੀ ਅਤੇ ਬਾਗਬਾਨੀ ਦੀ ਸਾਂਝੀ ਖੇਤੀ ਕਰਨ ਦੀ ਲੋੜ ਹੈ।
ਮੈਂ Dilbag Singh Cheema, known as a Lali Cheema. ਮੇਰਾ ਪਿੰਡ ਬਰਿਆਰ, ਜ਼ਿਲ੍ਹਾ ਗੁਰਦਾਸਪੁਰ ਹੈ। ਇਸ ਵੇਲੇ ਮੈਂ ਆਪਣੇ ਬਾਗ ਦੇ ਵਿੱਚ ਖੜ੍ਹਾ, ਜਿਸ ਦੀ ਜਿਹੜੀ ਉਮਰ ਤਕਰੀਬਨ ਸੈਂਤੀ ਸਾਲ ਹੋ ਗਈ ਹੈ। ਇਹ ਬਾਗ ਅੱਡਾ ਰਣਜੀਤ ਬਾਗ ਵਿਖੇ ਸਥਿਤ ਹੈ। ਇਹਦੇ ਵਿੱਚ ਦੋ ਤਰ੍ਹਾਂ ਦੀ ਲੀਚੀ ਹੈ, ਇੱਕ ਕਲਕੱਤੀ ਹੈ, ਇੱਕ ਡੇਹਰਾਦੂਨ ਹੈ। ਡਰਾਈ ਦਾ ਕੰਮ ਚੱਲ ਰਿਹਾ ਅਤੇ ਪੈਕਿੰਗ ਦਾ ਕੰਮ ਨਾਲ ਨਾਲ ਚੱਲ ਰਿਹਾ, ਪੂਰੇ ਜ਼ੋਰਾਂ 'ਤੇ ਕੰਮ ਚੱਲਦਾ ਪਿਆ ਜੀ। ਇਹ ਬਹੁਤ ਵਧੀਆ ਫਸਲ ਹੈ ਜੀ, ਬਹੁਤ ਕੀਮਤੀ ਫਸਲ ਹੈ। ਇਹਦਾ ਬਹੁਤ ਧਿਆਨ ਬਹੁਤ ਧਿਆਨ ਰੱਖਣਾ ਪੈਂਦਾ। ਇਸ ਵੇਲੇ ਬਾਰ ਬਹੁਤ ਇਸ ਸਾਲ ਗਰਮੀ ਨੇ ਬਹੁਤ ਜਿਹੜਾ ਜ਼ਿਆਦਾ ਨੁਕਸਾਨ ਕੀਤਾ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਠੰਡ ਆਈ ਹੈ ਅਤੇ ਥੋੜ੍ਹਾ ਲੀਚੀ ਦਾ ਜਿਹੜਾ ਵੇ ਟੇਸਟ ਵੀ ਬਦਲਿਆ ਅਤੇ ਥੋੜ੍ਹਾ ਜਿਹਾ ਸਾਈਜ਼ ਵੀ ਬੜਿਆ। ਅਤੇ ਇਹਦੇ ਵਿੱਚ ਇਹ ਵੀ ਇਹ ਬਹੁਤ ਮਿਹਨਤ ਕਰਨੀ ਪੈਂਦੀ ਇਹਦੇ ਵਿੱਚ। ਜਦੋਂ ਅਸੀਂ ਬਾਗ ਲਾਇਆ ਸੀ, ਉਸ ਤੋਂ ਬਾਅਦ ਅੱਠ ਅੱਠ ਤੋਂ ਦਸ ਸਾਲ ਸਾਨੂੰ ਕੁਝ ਵੀ ਨਹੀਂ ਸੀ ਮਿਲਿਆ। ਹੁਣ ਸਾਨੂੰ ਇਹ ਪਰਮਾਤਮਾ ਦੀ ਕਿਰਪਾ ਨਾਲ ਅਤੇ ਮਿਹਨਤ ਦੀ ਕਿਰਪਾ ਨਾਲ ਸਾਨੂੰ ਚੰਗੇ ਪੈਸੇ ਦੇ ਰਿਹਾ। ਹਰ ਸਾਲ ਜਿਹੜਾ ਵੇ ਦੇਹਰਾਦੂਨ 'ਤੇ ਹਰ ਸਾਲ ਹੀ ਆ ਜਾਂਦੀ ਹੈ, ਜਿਹੜੀ ਕਲਕੱਤੀ ਹੈ ਉਹ ਇੱਕ ਸਾਲ ਹਟ ਕੇ ਆਉਂਦੀ ਹੈ, ਪਰ ਜਦੋਂ ਆਉਂਦੀ ਹੈ ਉਹ ਵੀ ਚੰਗੇ ਪੈਸੇ ਦੇ ਜਾਂਦੀ ਹੈ। ਅਤੇ ਇਹਦੇ ਵਿੱਚ ਇਹਨੂੰ ਇਹਦੀ ਰੱਖ ਰਖਾਓ ਲਈ ਵੀ ਸਪਰੇਅ ਵੀ ਕਰਨੀ ਪੈਂਦੀ ਹੈ ਜੀ, ਇਹਦਾ ਪੂਰਾ ਧਿਆਨ ਰੱਖਣਾ ਪੈਂਦਾ। ਹੁਣ ਇਹ ਜਦੋਂ ਤੜਾਈ ਹੋ ਜਾਣੀ ਹੈ, ਫਿਰ ਇਹਦੇ ਥੱਲੇ ਸਫਾਈ ਕਰਨੀ ਹੈ। ਸਫਾਈ ਕਰਕੇ ਇਹਨੂੰ ਥੋੜ੍ਹੀ ਨਾਈਟ੍ਰੋਜਨ ਦੇਣੀ ਹੈ, ਤਾਂ ਜੋ ਜਿਹੜੇ ਬੂਟਿਆਂ ਦੇ ਉੱਤੋਂ ਹੀ ਫਲ ਆਇਆ, ਬੂਟਿਆਂ ਥੋੜ੍ਹੀ ਜਿਹੀ ਜਿਹੜੀ ਹੈ ਹੋਸ਼ ਆ ਜਾਵੇ। ਉਸ ਤੋਂ ਬਾਅਦ ਫਿਰ ਅਸੀਂ ਹਰ ਦੋ ਸਾਲ ਦੇ ਬਾਅਦ ਇਹ 'ਚ ਦੇਸੀ ਰੂੜੀ ਪਾਉਂਦੇ ਹਾਂ, ਚਾਰ ਟੋਕਰੀਆਂ, ਪੰਜ ਟੋਕਰੀਆਂ, ਜਿਸ ਤਰ੍ਹਾਂ ਦੇ ਬੂਟੇ ਦੀ ਹੈਗੀ ਹੈ। ਉਸ ਤੋਂ ਬਾਅਦ ਪਾਣੀ ਹੈ। ਫਿਰ ਇਹਦੀ ਅਸੀਂ ਜੀ ਨਵੰਬਰ ਦਸੰਬਰ ਦੇ ਵਿੱਚ ਗੁਡਾਈ ਕਰਨੀ ਹੈ। ਗੁਡਾਈ ਕਰਕੇ ਇਹਦੇ ਵਿੱਚ ਫਿਰ ਅਸੀਂ ਡਾਇਆ ਜੋ ਵੀ ਰਿਕਮੈਂਡ ਕਰਦੀ ਯੂਨੀਵਰਸਿਟੀ ਵੱਲੋਂ, ਹਾਰਟੀਕਲਚਰ ਡਿਪਾਰਟਮੈਂਟ ਵੱਲੋਂ, ਜੋ ਜੋ ਚੀਜ਼ਾਂ ਉਹ ਖਾਦਾਂ ਸਾਡੇ ਵਾਸਤੇ ਰਿਕਮੈਂਡ ਕਰਦੇ ਨੇ, ਅਸੀਂ ਉਹ ਉਹ ਪਾਉਂਦੇ ਹਾਂ। ਜਿਹੜੀਆਂ ਸਪਰੇਆਂ ਨੇ ਉਹ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕਰਦੇ, ਜੋ ਸਾਨੂੰ ਮਹਿਕਮੇ ਵੱਲੋਂ, ਹਾਰਟੀਕਲਚਰ ਡਿਪਾਰਟਮੈਂਟ, ਯੂਨੀਵਰਸਿਟੀ ਦੇ ਜਿਹੜੇ ਡਾਕਟਰ ਸਾਹਿਬਾਨ ਨੇ, ਜੋ ਵੀ ਸਾਨੂੰ ਰਿਕਮੈਂਡ ਕਰਦੇ ਨੇ, ਉਹਦੇ ਮੁਤਾਬਕ ਅਸੀਂ ਸਪਰੇਅ ਕਰਨੇ ਹਾਂ। ਮੈਂ ਜ਼ਿਮੀਂਦਾਰਾਂ ਭਰਾਵਾਂ ਨੂੰ ਇਹ ਕਹਾਂਗਾ ਵੀ ਜਦੋਂ ਖਾਦ ਪਾਉਣੀ ਹੈ ਅਤੇ ਜਦੋਂ ਸਪਰੇਅ ਕਰਨੀ ਹੈ, ਉਦੋਂ ਸਾਨੂੰ ਪੂਰਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਦੋਂ ਵੀ ਆਪਾਂ ਕੰਮ ਕਰਨੇ ਆ ਥੋੜ੍ਹੀ ਬਹੁਤੀ ਸਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਆਪਾਂ ਥੋੜ੍ਹੇ ਜਿਹਾ ਵਿਸਲੇ ਹੋ ਜਾਂਗੇ ਤੇ ਸਪਰੇਅ ਵੀ ਠੀਕ ਨਹੀਂ ਹੋਏਗੀ ਤੇ ਖਾਦ ਵੀ ਜਿਹੜੀ ਉਹ ਠੀਕ ਨਹੀਂ ਪਏਗੀ। ਸੋ ਮੈਂ ਸਾਰਿਆਂ ਨੂੰ ਕਹਾਂਗਾ ਵੀ ਜਦੋਂ ਵੀ ਇਹਦੇ ਵੱਲ ਜਦੋਂ ਵੀ ਆਪਾਂ ਖਾਦ ਪਾਉਣੀ ਹੈ ਤੇ ਉਦੋਂ ਆਪਾਂ ਬੜੇ ਧਿਆਨ ਨਾਲ ਸਪਰੇਅ ਕਰਨੀ, ਬੜੇ ਧਿਆਨ ਨਾਲ ਕੀਤੀ ਜਾਵੇ, ਕਿਉਂਕਿ ਸਾਰੇ ਸਾਲ ਇਹ ਤੋਂ ਆਪਾਂ ਫਲ ਲੈਣਾ ਜੀ।
ਮੇਰਾ ਨਾਮ ਹੈ ਜੋਬਨਪ੍ਰੀਤ ਸਿੰਘ। ਮੈਂ ਬਤੌਰ ਬਾਗਬਾਨੀ ਵਿਕਾਸ ਅਫਸਰ ਜਲੰਧਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਸਾਡਾ ਵਿਭਾਗ ਦਾ ਮੁੱਖ ਮੰਤਵ ਹੈ ਬਾਗਬਾਨੀ ਵਿਭਿੰਨਤਾ ਨੂੰ ਪ੍ਰਮੋਟ ਕਰਨਾ, ਤੇ ਮੈਂ ਕਿਸਾਨ ਵੀਰੋ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਰਵਾਇਤੀ ਖੇਤੀ ਤੋਂ ਹਟ ਕੇ ਜਾਂ ਰਵਾਇਤੀ ਖੇਤੀ ਦੇ ਨਾਲ ਨਾਲ ਅਸੀਂ ਬਾਗਬਾਨੀ ਨੂੰ ਕਿਵੇਂ ਅਸੀਂ ਪ੍ਰੋਤਸਾਹਨ ਕਰ ਸਕਦੇ ਹਾਂ। ਤੇ ਬਹੁਤ ਸਾਰੇ ਕਿਸਾਨ ਵੀਰ ਅੱਜ ਵੀ ਕਣਕ ਜਾਂ ਝੋਨੇ ਵਿੱਚ ਫਸੇ ਹੋਏ ਆ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਕਿਸ ਕਣਕ ਦੇ ਝੋਨੇ ਨਾਲੋਂ ਜੇਕਰ ਅਸੀਂ ਬਾਗਬਾਨੀ ਚਾਹੁੰਦੇ ਹਾਂ ਤਾਂ ਸਾਡੇ ਕੋਲ ਬਹੁਤ ਸਾਰੇ ਆਪਸ਼ਨ ਹੈ, ਜਿਵੇਂ ਕਿ ਅਸੀਂ ਬਾਗ ਲਗਾ ਸਕਦੇ ਹਾਂ, ਸਬਜ਼ੀਆਂ ਲਗਾ ਸਕਦੇ ਹਾਂ। ਇਹਦੇ ਨਾਲ ਨਾਲ ਅਸੀਂ ਸਾਡੇ ਕੋਲ ਬਹੁਤ ਸਾਰੇ ਸਹਾਇਕ ਧੰਦੇ ਹੈਗੇ ਹਨ, ਜਿਨ੍ਹਾਂ ਵਿੱਚ ਮਸ਼ਰੂਮ ਕਲਟੀਵੇਸ਼ਨ ਆ ਜਾਂਦਾ ਹੈ। ਉਸ ਤੋਂ ਇਲਾਵਾ ਆਪਾਂ ਮੱਖੀ ਪਾਲਣ ਦਾ ਕੰਮ ਕਰ ਸਕਦੇ ਹਾਂ। ਇਸ ਤੋਂ ਇਲਾਵਾ ਵੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਹੋਰ ਬਹੁਤ ਸੋਹਣਾ ਕੰਮ ਹੈ ਫੁੱਲਾਂ ਦੀ ਖੇਤੀ ਦਾ। ਫੁੱਲਾਂ ਦੀ ਖੇਤੀ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਆਪਸ਼ਨ ਆ। ਤੁਸੀਂ ਆਪਣਾ ਫ- ਖੇਤਾਂ ਦੇ ਫੁੱਲ ਉਗਾ ਕੇ ਫੁੱਲਾਂ ਨੂੰ ਫਰੈਸ਼ ਵੀ ਵੇਚ ਸਕਦੇ ਹੋ। ਜੇ ਉਹਨਾਂ ਦੇ ਬੀਜ ਉਤਪਾਦਨ ਦੀ ਗੱਲ ਕਰੀਏ ਤਾਂ ਬੀਜ ਉਤਪਾਦਨ ਦੇ ਵਿੱਚ ਵੀ ਬਹੁਤ ਸਾਰਾ ਸਕੋਪ ਹੈਗਾ ਜੀ। ਬੀਜ ਉਤਪਾਦਨ ਦਾ ਅਸੀਂ ਡਾਇਰੈਕਟ ਕੰਪਨੀ ਦੇ ਨਾਲ ਲਿੰਕ ਕਰਵਾ ਕੇ ਤੁਹਾਡਾ ਬੀਜ ਬਾਹਰ ਵੀ ਪਹੁੰਚਾ ਸਕਦੇ ਹਾਂ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜੇ ਬਾਗਬਾਨੀ ਨੂੰ ਮੁੱਖ ਤੌਰ 'ਤੇ ਜਾਣਿਆ ਜਾਂਦਾ, ਉਹ ਜਾਣਿਆ ਜਾਂਦਾ ਬਾਗਾਂ ਦੇ ਨਾਲ। ਅਤੇ ਸਾਡੇ ਜਲੰਧਰ ਵਿਖੇ ਬਹੁਤ ਹੀ ਸਾਰੇ ਆਪਣੇ ਅਗਾਂਹ ਵਧੂ ਜ਼ਿਮੀਂਦਾਰ ਹਨ, ਜਿਨ੍ਹਾਂ ਨੇ ਜਿਹੜੇ ਬਾਗ ਹੇਠ ਆ ਰਹੇ ਹਨ। ਇਹਨਾਂ ਦੇ ਵਿੱਚ ਅਸੀਂ ਮੁੱਖ ਸਾਡੇ ਜਲੰਧਰ ਦੇ ਵਿੱਚ ਬਾਗਾਂ ਦੇ ਹੇਠ ਰਕਬਾ ਹੈ, ਉਹ ਆਪਣਾ ਨਾਖਾਂ ਹੇਠ ਹੈ। ਨਾਖਾਂ ਤੋਂ ਇਲਾਵਾ ਵੀ ਅਸੀਂ ਗੱਲ ਕਰੀਏ ਤਾਂ ਆੜੂ ਅਤੇ ਪਲਮ ਅਤੇ ਅਮਰੂਦ, ਇਹਨਾਂ ਦੇ ਵਿੱਚ ਵੀ ਬਾਗ ਬਾਗਬਾਨ ਬਹੁਤ ਸੋਹਣਾ ਕੰਮ ਕਰ ਰਹੇ ਹਨ। ਅਤੇ ਇਹਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਜੇ ਸਿਰਫ ਨਾਖਾਂ ਦੀ ਗੱਲ ਕਰੀਏ ਤਾਂ ਇੱਕ ਕਿਸਾਨ ਇੱਕ ਕਿੱਲੇ ਦੇ ਵਿੱਚੋਂ ਜਿਹਦਾ ਪੁਰਾਣਾ ਬਾਗ ਬਹੁਤ ਸੋਹਣਾ ਬਾਗ ਹੈ, ਢਾਈ ਤਿੰਨ ਲੱਖ ਤੋਂ ਵੱਧ ਇਨਕਮ ਲੈ ਰਿਹਾ ਹੈ। ਉਹ ਸਿਰਫ ਜੇ ਗੱਲ ਕਰੀਏ ਕਿ ਸਿਰਫ ਠੇਕੇਦਾਰ ਦੀ ਗੱਲ ਕਰੀਏ ਤਾਂ ਠੇਕੇਦਾਰ ਨੂੰ ਇੰਨਾ ਠੇਕਾ ਚੱਲ ਰਿਹਾ ਹੈ। ਜੇ ਉਹ ਆਪਣੇ ਖੁਦ ਖੇਤ ਮਾਰਕੀਟਿੰਗ ਦੇ ਵਿੱਚ ਆ ਜਾਂਦਾ ਤਾਂ ਇਸ ਤੋਂ ਜ਼ਿਆਦਾ ਮੁਨਾਫਾ ਕਮਾ ਸਕਦਾ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਰਵਾਇਤੀ ਖੇਤੀ ਨੂੰ ਹਟ ਕੇ ਬਾਗਬਾਨੀ ਕਿਵੇਂ ਜ- ਵਧੀਆ ਵਾ, ਉਹ ਇਸ ਤਰ੍ਹਾਂ ਵਧੀਆ ਵਾ ਕਿ ਸਬਜ਼ੀਆਂ ਜੇ ਉਗਾ ਕੇ ਆਪਾਂ ਡੇਲੀ ਇਨਕਮ ਲੈ ਸਕਦੇ ਹਾਂ। ਆਪਣਾ ਹਰ ਘਰ ਦੇ ਵਿੱਚ ਹਰ ਕਿਸਾਨ ਨੂੰ ਹੋਰ ਜ਼ਰੂਰਤਾਂ ਹੁੰਦੀਆਂ, ਡੇਲੀ ਖਰਚੇ ਹੁੰਦੇ ਆ। ਜੇਕਰ ਆਪਾਂ ਆਪਾਂ ਸਬਜ਼ੀ ਦੀ ਖੇਤੀ ਕਰਦੇ ਹਾਂ ਤਾਂ ਮਾਰਕੀਟ ਵਿੱਚ ਜਾ ਕੇ ਅਸੀਂ ਰੋਜ਼ ਮੁਨਾਫਾ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜੇ ਗੱਲ ਕਰੀਏ ਸਹਾਇਕ ਧੰਦਿਆਂ ਦੀ, ਤਾਂ ਬਾਗਬਾਨੀ ਇਹੋ ਜਿਹਾ ਇੱਕ ਕਿੱਤਾ ਵਾ, ਇਹੋ ਜਿਹਾ ਇੱਕ ਵਿਭਾਗ ਆ ਜਿਹੜਾ ਕਿ ਸਵੈ ਫਾਰਮਰ ਨੂੰ ਕਰਦਾ ਹੈ ਜੀ। ਅਤੇ ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਖੁੰਬਾਂ ਦੀ ਖੇਤੀ ਦੀ, ਖੁੰਬਾਂ ਦੀ ਖੇਤੀ ਦੀ ਬਹੁਤ ਜ਼ਿਆਦਾ ਜ਼ਮੀਨ ਦੀ ਲੋੜ ਨਹੀਂ ਹੁੰਦੀ। ਅਸੀਂ ਥੋੜ੍ਹੇ ਕਿੱਲੇ, ਅੱਧੇ ਕਿੱਲੇ ਦੇ ਵਿੱਚ ਹੀ ਖੁੰਬਾਂ ਦੀ ਖੇਤੀ ਕਰ ਸਕਦੇ ਹਾਂ। ਖੁੰਬਾਂ ਦੀ ਖੇਤੀ ਦੋ ਤਰ੍ਹਾਂ ਦੀ ਖੇਤੀ ਹੁੰਦੀ ਆ। ਇਹਦੇ ਵਿੱਚ ਅਸੀਂ ਸੀਜ਼ਨਲ ਵੀ ਕਰ ਸਕਦੇ ਹਾਂ, ਜਿਹੜੀ ਸਤੰਬਰ ਅਕਤੂਬਰ ਤੋਂ ਮਾਰਚ ਅਪ੍ਰੈਲ ਤੱਕ ਜਾਂਦੀ ਹੈ। ਨਹੀਂ ਤਾਂ ਅਸੀਂ ਦੂਸਰੇ ਸਾਰਾ ਸਾਲ ਜੇ ਕਰਨਾ ਹੋ ਚਾਹੀ ਤੇ ਕੋਲਡ ਸਟੋਰਾਂ ਦੀ ਮਦਦ ਦੇ ਨਾਲ ਸਾਰਾ ਸਾਲ ਉਹਦੀ ਖੇਤੀ ਵੀ ਕੀਤੀ ਜਾ ਸਕਦੀ ਹੈ। ਤੇ ਗਾਂਹ ਵਾਲਾ ਟਾਈਮ ਆਉਣ ਵਾਲਾ ਬਾਗਬਾਨੀ ਦਾ ਹੀ ਟਾਈਮ ਹੈ ਤੇ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਜੇ ਕਿਸਾਨ ਜੁੜ ਕੇ ਤੇ ਬਹੁਤ ਸੋਹਣਾ ਮੁਨਾਫਾ ਕਮਾ ਸਕਦੇ ਹਨ। ਬਾਗਬਾਨੀ ਵਿਭਾਗ ਵੱਲੋਂ ਹੋਰ ਵੀ ਇੱਕ ਸਕੀਮ ਚਲਾਈ ਜਾ ਰਹੀ ਹੈ, ਜਿਹਨੂੰ ਅਸੀਂ ਕਲਸਟਰ ਡਿਵਲਪਮੈਂਟ ਕਹਿੰਦੇ ਆ। ਇਹਦੇ ਵਿੱਚ ਕੀ ਆ ਕਿ ਬਾਗਬਾਨ ਆਪਣੇ ਨਾਲ ਹੋਰ ਬਾਗਬਾਨਾਂ ਨੂੰ ਜੋੜ ਕੇ, ਜਿਵੇਂ ਕਿ ਆਲੂ ਜਾਂ ਕਿ ਮਿਰਚ ਦੀ ਖੇਤੀ ਕਰਦਾ ਹੈ, ਪੱਚੀ ਤੋਂ ਪੰਜਾਹ ਜੇ ਫਾਰਮਰ ਜੁੜ ਜਾਂਦੇ ਆ ਤਾਂ ਉਹ ਆਪਣੀ ਉਪਜ ਦਾ ਸਹੀ ਤਰੀਕੇ ਨਾਲ ਦਾਮ ਲੈ ਸਕਦੇ ਆ। ਦਾਮ ਲੈਣ ਦਾ ਇਹ ਮਤਲਬ ਆ ਕਿ ਅਸੀਂ ਉਸ ਨੂੰ ਇਸ ਤਰੀਕੇ ਨਾਲ ਉਗਾਉਣਾ ਵਾ ਕਿ ਉਹਦੀ ਕੁਆਲਿਟੀ ਵਧੀਆ ਬਣੇ। ਠੀਕ ਹੈ ਜੀ, ਜੇ ਕੁਆਲਿਟੀ ਆਪਣੇ ਕੋਲ ਹੋਰ ਵਧੀਆ ਬਣੂਗੀ, ਆਪਾਂ ਨੂੰ ਮਾਰਕੀਟ ਦੇ ਵਿੱਚ ਮੂੰਹ ਮੰਗਿਆ ਦਾਮ ਮਿਲੂਗਾ। ਇਸ ਤੋਂ ਇਲਾਵਾ ਵੀ ਜੇ ਗੱਲ ਕਰੀਏ ਤੇ ਉਹਦੀ ਪ੍ਰੋਸੈਸਿੰਗ ਵੀ ਕੀਤੀ ਜਾ ਸਕਦੀ ਹੈ। ਮਿਰਚਾਂ ਨੂੰ ਸੁਕਾ ਕੇ ਵੇਚਿਆ ਜਾ ਸਕਦਾ ਵਾ ਤੇ ਫਰੈਸ਼ ਵੀ ਵੇਚਿਆ ਜਾ ਸਕਦਾ। ਇਹ ਸਾਰਾ ਅਸੀਂ ਬਾਗਬਾਨ ਬਾਗਬਾਨੀ ਵਿਭਾਗ ਵੱਲੋਂ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਛੋਟਾ ਕਿਸਾਨ ਹਰ ਰੋਜ਼ ਕਰਜ਼ੇ ਹੇਠ ਆ ਕੇ ਜਾਂ ਹੋਰ ਮਾੜ ਮਾਰ ਤੇ ਦਿਨੋਂ ਦਿਨ ਉਹਦੀ ਇਨਕਮ ਘੱਟ ਰਹੀ ਹੈ। ਸਾ ਬਾਗਬਾਨੀ ਵਿਭਾਗ ਦਾ ਇਹੀ ਮੰਤਵ ਆ ਕਿ ਉਹਦੀ ਇਨਕਮ ਕਿਸੇ ਤਰੀਕੇ ਨਾਲ ਵਧਾਈ ਜਾ ਸਕੇ। ਸੋ ਇਹਦਾ ਇਹੀ ਤਰੀਕਾ ਹੈ ਕਿ ਛੋਟੇ ਕਿਸਾਨ ਸਾਰੇ ਰਲ ਮਿਲ ਕੇ ਆਪਣੀ ਇੱਕ ਉਪਜ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਨ। ਵਧੀਆ ਤਰੀਕੇ ਨਾਲ ਤਿਆਰ ਕਰਨ ਦਾ ਇਹ ਮਤਲਬ ਆ ਕਿ ਉਹਦੇ ਵਿੱਚ ਕੋਈ ਵਾਧੂ ਖਾਦ, ਦਵਾਈ ਨਾ ਪਾਈ ਜਾਵੇ।
ਮੇਰਾ ਨਾਮ ਜਤਿੰਦਰਪਾਲ ਸਿੰਘ ਸਿੱਧੂ ਹੈ ਅਤੇ ਮੇਰਾ ਪਿੰਡ ਸੇਮੀ ਹੈ, ਜੋ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ। ਅੱਜ ਤੋਂ ਢਾਈ ਕੁ ਸਾਲ ਪਹਿਲੇ ਮੈਂ ਇਹ ਫੈਸਲਾ ਲਿਆ ਕਿ ਮੈਂ ਰਵਾਇਤੀ ਖੇਤੀ ਛੱਡ ਕੇ ਝੋਨੇ ਅਤੇ ਕਣਕ ਦੇ ਚੱਕਰ ਚੋਂ ਬਾਹਰ ਨਿਕਲ ਕੇ ਬਾਗਬਾਨੀ ਵੱਲ ਆਵਾਂ, ਅਤੇ ਮੇਰਾ ਇਹ ਫੈਸਲਾ ਬਹੁਤ ਵਧੀਆ ਪ੍ਰੂਵ ਹੋਇਆ ਹੈ। ਮੇਰੀ ਸਾਰੀ ਮਦਦ ਜਿਹੜੀ ਹੈ ਉਹ ਬਾਗਬਾਨੀ ਵਿਭਾਗ ਨੇ ਕੀਤੀ ਹੈ। ਮੈਂ ਸਿਰਫ ਦੋ ਸਾਲ ਦੇ ਵਿੱਚ ਆਪਣੇ ਬਾਗ ਨੂੰ ਇਨਕਮ 'ਤੇ ਲੈ ਆਇਆ ਹਾਂ। ਮੇਰੇ ਬਾਗ ਦੇ ਵਿੱਚ ਮੁੱਖ ਤੌਰ 'ਤੇ ਆੜੂ ਹੈ, ਨਾਕ ਹੈ, ਆਲੂ ਬੁਖਾਰਾ ਹੈ ਅਤੇ ਅੰਬ ਦੀਆਂ ਵੀ ਵੈਰਾਈਟੀਆਂ ਹਨ, ਲੀਚੀ ਵੀ ਹੈਗੀ ਹੈ ਜੀ। ਉਸ ਤੋਂ ਬਾਅਦ ਮੈਂ ਸਿਟਰਸ ਕਿੰਨੂ ਦੀਆਂ ਵੀ ਸਾਰੀਆਂ ਵੈਰਾਈਟੀਆਂ ਲਾਈਆਂ ਹਨ ਅਤੇ ਮੇਰਾ ਤਜਰਬਾ ਬਹੁਤ ਵਧੀਆ ਰਿਹਾ ਹੈ। ਮੈਂ ਇਹ ਦੇਖਿਆ ਹੈ ਕਿ ਰਵਾਇਤੀ ਖੇਤੀ ਨਾਲੋਂ ਇਹਦੇ ਵਿੱਚ ਆਮਦਨ ਬਹੁਤ ਜ਼ਿਆਦਾ ਹੈ ਅਤੇ ਜੋ ਇੰਨੀ ਜਲਦੀ ਇਹ ਬਾਗ ਮੇਰਾ ਇਨਕਮ ਦੇਣੀ ਸ਼ੁਰੂ ਕਰ ਦਿੱਤੀ ਹੈ, ਆਮਦਨ ਜਿਹੜੀ ਆਈ ਹੈ, ਇਹ ਜਿਹੜੀ ਬਾਗਬਾਨੀ ਵਿਭਾਗ ਪੰਜਾਬ ਅਤੇ ਪੀ ਏ ਯੂ ਦੀਆਂ ਹਦਾਇਤਾਂ ਦੇ ਅਨੁਸਾਰ ਆਪਣੇ ਬਾਗ ਨੂੰ ਲਾਉਣਾ, ਉਹਨੂੰ ਪਾਲਣਾ, ਦਵਾਈਆਂ ਅਤੇ ਪ੍ਰੂਨਿੰਗ ਕਰਨੀ, ਟ੍ਰੇਨਿੰਗ ਕਰਨੀ, ਉਹਦੇ ਕਰਕੇ ਮੇਰਾ ਬਾਗ ਹੁਣੇ ਤੋਂ ਮੈਨੂੰ ਬਹੁਤ ਅੱਛੀ ਇਨਕਮ ਦੇ ਰਿਹਾ ਹੈ। ਪਹਿਲੇ ਦੋ ਸਾਲ ਬਹੁਤ ਔਖੇ ਹਨ ਬਾਗਾਂ ਵਿੱਚ, ਪਰ ਜਿਹੜਾ ਮੁਨਾਫਾ ਇਹ ਦਿੰਦਾ ਹੈ ਉਹ ਆਮ ਖੇਤੀ ਤੋਂ ਕਈ ਗੁਣਾ ਹੈ।
ਅਸੀਂ ਪਾਣੀ ਵੀ ਬਚਾ ਰਹੇ ਹਾਂ ਅਤੇ ਇਨਵਾਇਰਮੈਂਟ, ਅਰਥਚਾਰਾ ਹੈ ਆਪਣਾ, ਉਹਦੇ 'ਚ ਵੀ ਕੰਟਰੀਬਿਊਟ ਕਰ ਰਹੇ ਹਾਂ। ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਵੱਲ ਜਾਣਾ ਚਾਹੀਦਾ ਹੈ। ਮੇਰਾ ਆਪਣਾ ਤਜਰਬਾ ਇਹ ਕਹਿੰਦਾ ਹੈ ਕਿ ਨਾਖ ਜਿਹੜੀ ਹੈ ਇਹ ਬਹੁਤ ਅੱਛੀ ਹੈ, ਉਹਦੇ ਵਿੱਚ ਜਿਹੜਾ ਆੜੂ ਹੈ ਉਹ ਉਸ ਤੋਂ ਵੀ ਅੱਛਾ ਹੈ। ਇਹਨਾਂ ਦੀ ਬਾਗਬਾਨੀ ਵਿਭਾਗ ਦੀ ਆਪਣੀ ਰੈਕਮੈਂਡੇਸ਼ਨ 'ਤੇ ਮੈਂ ਨਾਖਾਂ ਦੇ ਵਿੱਚ ਐਜ਼ ਅ ਫਿਲਰ ਲਾਏ ਹਨ ਆੜੂ, ਅਤੇ ਜਿਹੜੇ ਆੜੂ ਹਨ ਉਹ ਮੈਨੂੰ ਬਹੁਤ ਚੰਗੀ ਇਨਕਮ ਦੇ ਰਹੇ ਹਨ। ਇਸ ਵਾਰ ਮੈਂ ਸੈਲਫ ਮਾਰਕੀਟਿੰਗ ਦੀ ਵੀ ਕੋਸ਼ਿਸ਼ ਕੀਤੀ ਹੈ। ਅਗਲੇ ਸਾਲ ਤੋਂ ਮੈਂ ਸੈਲਫ ਮਾਰਕੀਟਿੰਗ ਵੱਲ ਵੀ ਜਾਊਂਗਾ ਅਤੇ ਮੈਂ ਆਪਣੇ ਬਾਗਬਾਨ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਇਹ ਕਹੂੰਗਾ ਕਿ ਉਹ ਨਵੀਂ ਤੋਂ ਨਵੀਆਂ ਜਿਹੜੀਆਂ ਵਰਾਇਟੀਆਂ ਪੀ ਏ ਯੂ ਵੱਲੋਂ ਆ ਰਹੀਆਂ ਹਨ, ਉਹਨਾਂ ਦੇ ਉੱਤੇ ਹੀ ਜਾਣ, ਉਹੀ ਚੀਜ਼ਾਂ ਲਗਾਉਣ। ਜਿਹੜਾ ਅੰਬ ਹੈ ਉਹਦੇ ਵਿੱਚ ਮੈਂ ਕਲਰਡ ਵਰਾਇਟੀਜ਼ ਦੇ ਵਿੱਚ ਗਿਆ ਹਾਂ ਅਤੇ ਮੇਰੇ ਰਿਜ਼ਲਟ ਬਹੁਤ ਇਨਕਰੇਜਿੰਗ ਹਨ। ਸਾਰਾ ਜਿਹੜਾ ਮੇਰੇ ਕੋਲ ਦੁਨੀਆ ਦੀਆਂ ਬਹੁਤ ਵਰਾਇਟੀਆਂ ਹਨ ਜਿਹੜੀਆਂ ਕਿ ਬਹੁਤ ਅੱਛਾ ਪਰਫੋਰਮ ਕਰ ਰਹੀਆਂ ਹਨ। ਇਹ ਅੰਬ ਦੀਆਂ ਵਰਾਇਟੀਆਂ ਹੋ ਗਈਆਂ, ਆਪਣਾ ਆੜੂ ਹੋ ਗਿਆ, ਨਾਸ਼ਪਾਤੀ ਦੀਆਂ ਵੀ ਮੇਰੇ ਕੋਲ ਹੋਰ ਵਰਾਇਟੀਆਂ ਹਨ ਜਿਹੜੀਆਂ ਪੀ ਏ ਯੂ ਨੇ ਰਿਲੀਜ਼ ਕੀਤੀਆਂ ਹਨ, ਜਿਵੇਂ ਕਿ ਨਿੱਜੀ ਸਿੱਕੀ ਹੈ, ਜੋ ਕਿ ਬਹੁਤ ਹੀ ਇੱਕ ਯੂਨੀਕ ਫਲ ਹੈ, ਬਹੁਤ ਹੀ ਸਵਾਦਿਸ਼ਟ ਹੈ। ਇੱਦਾਂ ਹੀ ਆੜੂ ਦੇ ਵਿੱਚ ਜਿੰਨੀਆਂ ਵਰਾਇਟੀਆਂ ਪੀ ਏ ਯੂ ਵੱਲੋਂ ਰਿਕਮੈਂਡਡ ਹਨ ਅਤੇ ਸਾਡੇ ਬਾਗਬਾਨੀ ਵਿਭਾਗ ਵੱਲੋਂ ਦਿੱਤੀਆਂ ਜਾਂਦੀਆਂ ਹਨ, ਉਹ ਸਾਰੀਆਂ ਹੀ ਬਹੁਤ ਵਧੀਆ ਹਨ।
ਸਾਡਾ ਜਿਹੜਾ ਪਿਛੋਕੜ ਹੈ, ਅਸੀਂ ਪਾਕਿਸਤਾਨ ਤੋਂ ਆਏ ਹਾਂ ਅਤੇ ਸਾਡੇ ਬਜ਼ੁਰਗ ਦੱਸਦੇ ਹੁੰਦੇ ਕਿ ਸਾਡੇ ਉੱਥੇ ਬੜੇ ਬਾਗ ਨੇ ਜੀ, ਅਤੇ ਸਾਡੇ ਮਨ 'ਚ ਵੀ ਵੀ ਅਸੀਂ ਵੀ ਕਿਉਂ ਨਾ ਬਾਗ ਲਾਇਆ ਜਾਵੇ ਜੀ, ਕਿਉਂਕਿ ਜਿਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ ਇਸ ਏਰੀਏ 'ਚ ਲੀਚੀ ਬਹੁਤ ਹੈ। ਇੱਥੇ ਸਾਰੇ ਲੀਚੀ ਦੇ ਬਾਗ ਨੇ। ਅਸੀਂ ਲੀਚੀ ਦੇ ਬਾਗ ਨੂੰ ਇਸ ਕਰਕੇ ਪ੍ਰੈਫਰੈਂਸ ਦਿੱਤੀ ਕਿਉਂਕਿ ਇੱਥੇ ਕਾਫੀ ਬਾਗ ਲੀਚੀ ਦੇ ਨੇ। ਉਹਨਾਂ ਨਾਲ ਵੇਖ ਕੇ ਸਾਨੂੰ ਵੀ ਉਤਸ਼ਾਹ ਹੋਏ ਅਤੇ ਅਸੀਂ ਫਿਰ ਲੀਚੀ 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 ਨੂੰ ਅਸੀਂ ਕੀਤਾ ਵੀ ਲੀਚੀ ਦਾ ਬਾਗ ਲਾਇਆ ਜਾਏਗਾ। ਅੱਠ ਤੋਂ ਦਸ ਸਾਲ ਸਾਨੂੰ ਅੱਠ ਅੱਠ ਸਾਲ ਤੇ ਸਾਨੂੰ ਇਹਦੇ ਵਿੱਚ ਕੁਝ ਨਹੀਂ ਮਿਲਿਆ, ਕਿਉਂਕਿ ਅੱਠ ਤੋਂ ਤੋਂ ਦਸ ਸਾਲ ਦੇ ਬਾਅਦ ਜਾ ਕੇ ਅਸਲੀ ਫਰੂਟ ਆਉਂਦਾ। ਇਹਦੇ ਵਿੱਚ ਮਾੜੀ ਮੋਟੀ ਕ੍ਰੋਪਿੰਗ ਲੈ ਲਈ ਦੀ, ਕੋਈ ਪੱਠੇ ਬੀਜ ਲਏ ਜਾਂ ਫਿਰ ਦਾਲਾਂ ਬੀਜ ਲਈਆਂ, ਉਹ ਵੀ ਆਪਾਂ ਡਿਪਾਰਟਮੈਂਟ ਤੋਂ ਪੁੱਛ ਕੇ, ਹਾਰਟੀਕਲ ਡਿਪਾਰਟਮੈਂਟ ਤੋਂ, ਯੂਨੀਵਰਸਿਟੀ ਤੋਂ ਪੁੱਛ ਕੇ ਜਿਹੜੀ ਉਹ ਚੀਜ਼ ਰਿਕਮੈਂਡ ਕਰਦੇ ਉਹ ਬੀਜੀ ਦੀ, ਕਿਉਂਕਿ ਜੇ ਅਸੀਂ ਆਪਣੀ ਮਰਜ਼ੀ ਨਾਲ ਬੀਜਾਂਗੇ ਤਾਂ ਕਈ ਵਾਰੀ ਬੂਟਿਆਂ ਨੂੰ ਨੁਕਸਾਨ ਪੁੱਜਦਾ, ਜ਼ਿਆਦਾ ਪਾਣੀ ਵਾਲੀ ਵੀ ਨਹੀਂ, ਜ਼ਿਆਦਾ ਸੁੱਕੇ ਵਾਲੀ ਵੀ ਨਹੀਂ ਗੀ। ਇਹਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਪਰ ਇਹਦੇ ਵਿੱਚ ਹੌਸਲਾ ਰੱਖਣਾ ਪੈਂਦਾ। ਬਾਗ ਪਾਲਣ ਵਾਸਤੇ ਤੁਹਾਡੀ ਪੇਸ਼ੈਂਸ ਚਾਹੀਦੀ ਹੈ, ਤੁਹਾਡਾ ਹੌਸਲਾ ਚਾਹੀਦਾ, ਫਿਰ ਤੁਸੀਂ ਬਾਗ ਪਾਲ ਸਕਦੇ ਹੋ ਜੀ। ਜਦੋਂ ਆਪਾਂ ਨਵਾਂ ਬਾਗ ਲਾਉਂਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਆਪਣੀ ਮਿੱਟੀ ਟੈਸਟ ਕਰਾਉਣੀ ਚਾਹੀਦੀ ਹੈ। ਮਿੱਟੀ ਟੈਸਟ ਕਰਾ ਕੇ ਫਿਰ ਹੀ ਬਾਗ ਲਾਉਣਾ ਚਾਹੀਦਾ। ਅਤੇ ਜਿਹੜੇ ਆਪਣੀਆਂ ਬੂਟੇ ਨੇ, ਆਪਾਂ ਯੂਨੀਵਰਸਿਟੀ ਤੋਂ, ਹਾਰਟੀਕਲ ਡਿਪਾਰਟਮੈਂਟ ਤੋਂ ਅਤੇ ਜਾਂ ਉਹਨਾਂ ਕੋਲ ਰਿਕਮੈਂਡ ਕੀਤੀਆਂ ਹੋਈਆਂ ਨਰਸਰੀਆਂ ਤੋਂ ਲੈਣੇ ਚਾਹੀਦਾ। ਆਪਣੀ ਮਰਜ਼ੀ ਨਾਲ ਕੋਈ ਨਹੀਂ ਲਾਉਣੀ ਚਾਹੀਦੀ।
ਅਤੇ ਸਭ ਤੋਂ ਪਹਿਲਾਂ ਬਾਗ ਲਾਉਣ ਤੋਂ ਪਹਿਲਾਂ ਵਿੰਡ ਬ੍ਰੇਕ ਲਾਉਣੀ ਬਹੁਤ ਜ਼ਰੂਰੀ ਹੈ, ਹਵਾ ਰੋਕੂ। ਜੇ ਆਪਾਂ ਵਿੰਡ ਬ੍ਰੇਕ ਨਹੀਂ ਲਾਵਾਂਗੇ ਤਾਂ ਸਾਡਾ ਬਾਗ ਦਾ ਕੋਈ ਫਾਇਦਾ ਨਹੀਂ, ਕਿਉਂਕਿ ਵਿੰਡ ਬ੍ਰੇਕ ਨਾਲ ਠੰਡੀ ਹਵਾ ਵੀ ਰੁਕਦੀ ਹੈ ਅਤੇ ਗਰਮ ਹਵਾ ਵੀ ਰੁਕਦੀ ਹੈ। ਇਹ ਬਹੁਤ ਜ਼ਰੂਰੀ ਹੈ। ਕੋਈ ਵੀ ਬੂਟਾ ਲੈਣਾ, ਪਹਿਲਾਂ ਉਹ ਜਾ ਕੇ ਬਾਗ ਵੇਖੋ, ਜਾ ਕੇ ਇੱਕ ਸਾਲ ਦੋ ਸਾਲ ਚੈੱਕ ਕਰੋ ਵੀ ਇਹ ਬੂਟੇ ਨੂੰ ਪੁੱਛੋ ਫਾਰਮਰ ਨੂੰ ਜਾ ਕੇ ਤੂੰ ਬੂਟੇ ਕਿੱਥੋਂ ਲਿਆਂਦੇ ਨੇ। ਉਹਨਾਂ ਬੂਟਿਆਂ ਵੱਲ ਵੇਖ ਕੇ ਤੁਸੀਂ ਵੀ ਉਹਨੂੰ ਲੈ ਕੇ ਰਿਕਮੈਂਡੇਸ਼ਨ ਬਾਈ ਜਿਹੜੀ ਹੈ ਆਪਾਂ ਯੂਨੀਵਰਸਿਟੀ ਹਾਰਟੀਕਲਚਰ ਡਿਪਾਰਟਮੈਂਟਾਂ ਦੀ, ਉਹਨਾਂ ਤੋਂ ਸਮਝ ਕੇ ਸੋਚ ਕੇ ਤੇ ਫਿਰ ਬੂਟਾ ਲਾਉਣਾ। ਹਾਰੀ ਸਾਰੀ ਨੇ ਜੇ ਆਪਾਂ ਪੰਜਾਹ ਬੂਟੇ ਜਾਂ ਦੋ ਸੌ ਬੂਟਾ ਲਾਉਣਾ ਤਾਂ ਸਾਨੂੰ ਵੀਹ ਬੂਟੇ ਐਕਸਟਰਾ ਲਾਉਣੇ ਪੈਣਗੇ, ਕਿਉਂਕਿ ਬੂਟੇ ਮਰਦੇ ਵੀ ਨੇ, ਬੂਟੇ ਟੁੱਟਦੇ ਵੀ ਨੇ। ਅਤੇ ਇੱਕ ਇਹਦੇ ਇੱਕਦਮ ਨਹੀਂ, ਪਹਿਲਾਂ ਇਹਦੇ ਟੋਏ ਪੁੱਟਣੇ ਚਾਹੀਦੇ ਨੇ। ਟੋਏ ਪੁੱਟ ਕੇ ਪੂਰੀ ਵਿੱਚ ਖਾਦ ਪਾ ਕੇ ਉਹਨੂੰ ਛੱਡ ਦੇਣਾ ਚਾਹੀਦਾ। ਫਿਰ ਆਰਾਮ ਨਾਲ ਬੂਟਾ ਉਹਦੇ 'ਚ ਬੂਟਾ ਲਾਉਣਾ ਚਾਹੀਦਾ। ਬੂਟਾ ਉਸ ਵੇਲੇ ਲਿਆ ਕੇ ਨਹੀਂ ਲਾਉਣਾ ਚਾਹੀਦਾ। ਬੂਟੇ ਨੂੰ ਕਮ ਸੇ ਕਮ ਥੋੜ੍ਹਾ ਜਿਹਾ ਟਾਈਮ ਲਿਆ ਕੇ ਆਪਣੀ ਉਸ ਏਰੀਏ 'ਚ ਰੱਖੋ, ਉਸ ਏਰੀਏ ਦੇ ਵਾਤਾਵਰਨ ਨਾਲ ਬੂਟਾ ਜਿਹੜਾ ਉਹ ਉਹ ਪੂਰਾ ਹੋ ਜਾਵੇ। ਵੇਖੋ, ਇਹਦੇ ਵਿੱਚ ਜਿਹੜੀ ਜਿਹੜਾ ਪਾਣੀ ਹੈ, ਪਾਣੀ ਦੇ ਦੇ ਵਿੱਚ ਅਸੀਂ ਲਾਉਂਦੇ ਹਾਂ ਸਿਰਫ ਜਦੋਂ ਫਰੂਟ 'ਤੇ ਆਉਂਦਾ ਜੀ। ਇਸ ਤੋਂ ਬਾਅਦ ਹੁਣ ਜਿਉਂ-ਜਿਉਂ ਤੁੜਾਈ ਹੋਈ ਜਾਣੀ ਹੈ, ਤਿਉਂ ਤਿਉਂ ਇਹਨੂੰ ਪਾਣੀ ਦੀ ਲੋੜ ਨਹੀਂ ਪੈਣੀ। ਇਹਦੀ ਪਾਣੀ ਦੀ ਬਹੁਤ ਬਚਤ ਹੁੰਦੀ ਹੈ ਜੀ। ਅਤੇ ਪਾਣੀ ਲਾਉਣ ਦੀ ਸਿਰਫ ਉਦੋਂ ਲੋੜ ਹੈ ਜਦੋਂ ਇਹ ਫਰੂਟ 'ਤੇ ਆਉਂਦਾ, ਅੱਗੇ ਪਿੱਛੇ ਪਾਣੀ ਲਾਉਣ ਦੀ ਲੋੜ ਨਹੀਂ ਜੀ। ਵੇਖੋ, ਫਰੂਟ ਇਹਦਾ ਫਰਵਰੀ 'ਚ ਫਰੂਟ ਆ ਜਾਂਦਾ ਜੀ ਇਹਦਾ, ਅਤੇ ਹੁਣ ਇਹ ਆਪਣਾ ਜੁਲਾਈ ਦੇ ਪੰਜ ਚਾਰ ਦੇ ਛੇ ਸੱਤ ਤਰੀਕ ਤੱਕ ਇਹਨੇ ਮੁੱਕ ਜਾਣਾ ਜੀ।
ਹਾੜੀ ਸਾਉਣੀ ਫਸਲਾਂ ਤੋਂ ਪ੍ਰਾਪਤ ਹੋਣ ਵਾਲੀ ਆਮਦਨ ਕਿਸਾਨ ਲਈ ਸੀਮਤ ਸਮੇਂ ਵਿੱਚ ਮਿਲਦੀ ਹੈ, ਪਰ ਬਾਗਬਾਨੀ ਫਸਲਾਂ ਨੂੰ ਅਪਣਾਉਣ ਨਾਲ ਕਿਸਾਨ ਨੂੰ ਹਰ ਰੋਜ਼ ਦੀ ਆਮਦਨ ਹਾਸਲ ਹੋ ਜਾਂਦੀ ਹੈ ਅਤੇ ਉਸ ਦੇ ਘਰ ਦਾ ਖਰਚ ਵਧੀਆ ਚੱਲਦਾ ਰਹਿੰਦਾ ਹੈ। ਖੇਤੀ ਅਤੇ ਬਾਗਬਾਨੀ ਦਾ ਸਾਂਝਾ ਕਿੱਤਾ ਕਰ ਰਹੇ ਕੁਝ ਕਿਸਾਨ ਆਪਣੀ ਆਰਥਿਕਤਾ ਨੂੰ ਮਜ਼ਬੂਤ ਹੁੰਦਾ ਮਹਿਸੂਸ ਕਰ ਰਹੇ ਹਨ।
ਇਹ ਸਾਰੀ ਜਿਹੜੀ ਹੈ ਡੇਢ ਦੋ ਮਹੀਨੇ ਤਿੰਨ ਮਹੀਨੇ ਦੀ ਕ੍ਰੌਪ ਹੈ ਜੀ। ਅਤੇ ਜਦੋਂ ਇਹ ਆਪਣੀ ਰੰਗਤ 'ਤੇ ਆ ਜਾਂਦੀ ਹੈ ਅਤੇ ਪੰਦਰਾਂ ਵੀਹ ਦਿਨ ਤੋਂ ਬਾਅਦ ਇਹ ਫਿਰ ਜਿਹੜਾ ਇਹਦੇ ਵਿੱਚ ਡਿਕਲਾਈਨ ਸ਼ੁਰੂ ਹੋ ਜਾਂਦਾ। ਇਹਦੇ ਜਿੰਨੀ ਛੇਤੀ ਇਹਦੀ ਮਾਰਕੀਟਿੰਗ ਹੋ ਜੇ, ਉਨੀ ਛੇਤੀ ਚੰਗੀ ਹੈ ਜੀ। ਵੇਖੋ, ਜਦੋਂ ਆਪਾਂ ਤੁੜਾਈ ਕਰਦੇ ਹਾਂ, ਤੁੜਾਈ ਕਰਨ ਵਾਸਤੇ ਇਹ ਬੂਟਿਆਂ ਦੇ ਨਾਲ ਉੱਤੇ ਪੌੜੀਆਂ ਲਾ ਕੇ, ਤੁਸੀਂ ਵੇਖੋ ਬੂਟਿਆਂ ਨਾਲ ਪੌੜੀਆਂ ਲਾ ਕੇ ਤੁੜਾਈ ਕਰਦੇ ਨੇ। ਉਸ ਤੋਂ ਬਾਅਦ ਫਿਰ ਇਹਦੀ ਉੱਥੇ ਡੈਂਪ ਉੱਥੇ ਤੇ ਇਕੱਠਾ ਕਰੀਦਾ, ਫਿਰ ਇਹਦੀ ਇਹਦੀ ਸ਼ਾਰਟ ਕਰੀਦਾ, ਨੰਬਰ ਇੱਕ, ਨੰਬਰ ਦੋ, ਨੰਬਰ ਤਿੰਨ ਤਰ੍ਹਾਂ ਦੀ ਗ੍ਰੇਡਿੰਗ ਕਰੀਦੀ ਹੈ। ਉਸ ਤੋਂ ਬਾਅਦ ਇਹਦੀ ਪੈਕਿੰਗ ਹੁੰਦੀ ਹੈ ਜੀ। ਫਿਰ ਡੱਬਿਆਂ ਉੱਤੇ ਨਿਸ਼ਾਨੀ ਲਾਈ ਜਾਂਦੀ ਹੈ ਵੀ ਨੰਬਰ ਇੱਕ ਦਾ ਕਿਹੜਾ, ਨੰਬਰ ਦੋ ਦਾ, ਨੰਬਰ ਤਿੰਨ ਦਾ ਕਿਹੜਾ ਹੈ। ਇਹ ਮਾਰਕੀਟਿੰਗ ਲਈ ਜਿਹੜੀ ਹੈ ਇਹ ਸਾਰੀ ਜਾ ਰਹੀ ਹੈ, ਦਿੱਲੀ ਜਾ ਰਹੀ ਹੈ, ਕਲਕੱਤਾ ਜਿਹੜੀ ਦੂਰ ਦੂਰ ਜਾ ਰਹੀ ਹੈ, ਕਿਉਂਕਿ ਇੱਥੇ ਇੱਥੇ ਇੰਨੇ ਲੀਚੀ ਦੀ ਮਾਰਕੀਟ ਹੈ ਨਹੀਂ ਗੀ। ਇਸ ਕਰਕੇ ਇਹਨੂੰ ਇਹਨੂੰ ਬਹੁਤ ਤਰੀਕੇ ਨਾਲ ਤੋੜਨਾ ਪੈਂਦਾ, ਬਹੁਤ ਤਰੀਕੇ ਨਾਲ ਸੰਭਾਲ ਕਰਨੀ ਪੈਂਦੀ ਹੈ ਜੀ। ਇੰਟਰਕ੍ਰੋਪਿੰਗ ਜਿਹੜੀ ਨਵਾਂ ਬਾਗ ਲਾ ਕੇ ਤੇ ਪੰਜ ਚਾਰ ਸਾਲ ਹੀ ਕੀਤੀ ਜੇ, ਉਸ ਤੋਂ ਬਾਅਦ ਨਹੀਂ ਕੀਤੀ ਜਾ ਸਕਦੀ। ਇਹਦੇ ਵਿੱਚ ਦਾਲਾਂ ਲਈਆਂ ਜਾ ਸਕਦੀਆਂ ਨੇ, ਸਬਜ਼ੀ ਛੋਟੀ ਲਈ ਜਾ ਸਕਦੀ। ਵੱਡੀ ਜਿਹੜੀ ਜਿਹੜੇ ਬੂਟੇ ਤੋਂ ਵੱਡੀ, ਜਿਹੜਾ ਮੇਰਾ ਆਪਣਾ ਤਜਰਬਾ, ਜਿਹੜੇ ਬੂਟੇ ਤੋਂ ਵੱਡਾ ਬੂਟਾ ਬੂਟੀ ਫਸਲ ਉਹ ਨਹੀਂ ਲਾਉਣੀ ਚਾਹੀਦੀ। ਕਈ ਕਮਾਦ ਲਾ ਦਿੰਦੇ ਨੇ, ਕਈ ਕੁਛ ਲਾ ਦਿੰਦੇ ਨੇ, ਪੱਠੇ ਵੀ ਉਹ ਨਹੀਂ। ਛੋਟੀ ਇਹਦੀ ਬੂਟੇ ਦੀ ਹਾਈਟ ਤੇ ਛੋਟੀ ਆਪਾਂ ਦਾਲਾਂ ਲੈ ਸਕਦੇ ਹਾਂ, ਸਬਜ਼ੀਆਂ ਲੈ ਸਕਦੇ ਹਾਂ, ਉਹ ਲੈਣੀ ਜਿਹਨੂੰ ਪਾਣੀ ਘੱਟ ਲੱਗੇ ਤਾਂ ਬੂਟੇ ਨੂੰ ਨੁਕਸਾਨ ਨਾ ਹੋਵੇ। ਬਾਗ ਤੋਂ ਇਲਾਵਾ ਸਾਡੇ ਕੋਲ ਜੀ ਅਸੀਂ ਝੋਨਾ, ਝੋਨੇ ਦੀ ਬਿਜਾਈ ਵੀ ਝੋਨਾ ਕਣਕ ਵੀ ਬੀਜਦੇ ਹਾਂ ਅਤੇ ਕਮਾਦ ਵੀ ਬੀਜਦੇ ਹਾਂ ਜੀ। ਸਾਰੀਆਂ ਫਸਲਾਂ ਬੀਜੀ ਦੀਆਂ, ਕਿਉਂਕਿ ਹਰ ਕਈ ਵਾਰੀ ਬਾਗ ਧੋਖਾ ਦੇ ਜੇ, ਫ- ਫਰੂਟ ਨਾ ਆਵੇ, ਕੋਈ ਕੁਦਰਤੀ ਆਫਤ ਆ ਜੇ, ਤੇ ਰੋਟੀ ਖਾਣ ਵਾਸਤੇ ਸਾਨੂੰ ਹੋਰ ਫਸਲਾਂ ਦਾ ਵੀ ਸਹਿਯੋਗ ਲੈਣਾ ਪੈਂਦਾ। ਇੱਥੇ ਮੈਂ ਵੀ ਦੱਸਾਂਗਾ ਕਿ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਪੈਕ ਹਾਊਸ ਵੀ ਸਾਨੂੰ ਫਾਰਮਰ ਨੂੰ ਦਿੱਤੇ ਜਾਂਦੇ ਨੇ, ਕਈਆਂ ਨੇ ਲਏ, ਕਈਆਂ ਨੇ ਨਹੀਂ ਲਏ, ਤੇ ਉਹ ਵੀ ਉਹ ਵੀ ਆਪਾਂ ਨੂੰ ਲੈ ਲੈਣਾ ਚਾਹੀਦਾ। ਉਹਦੇ ਵਿੱਚ ਪੈਕ ਹਾਊਸ ਦੇ ਵਿੱਚ ਆਪਾਂ ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਵੀ ਲੀਚੀ ਟੁੱਟਦੀ ਪਈ ਹੈ, ਉਹਦੇ ਵਿੱਚ ਉਹਨੂੰ ਕੀਤਾ ਜਾਂਦਾ, ਨਾਲ ਉਹਦਾ ਆਫਿਸ ਬਣਾਇਆ ਜਾਂਦਾ, ਪੈਕਿੰਗ ਕੀਤੀ ਜਾਂਦੀ ਹੈ। ਨੰਬਰ ਦੋ, ਇਸ ਵਾਰ ਬੜੀ ਵੱਡੀ ਸਾਨੂੰ ਸਹੂਲਤ ਦਿੱਤੀ ਹੈ ਵੀ ਜਿਹੜੇ ਡੱਬਿਆਂ 'ਚ ਪੈਕਿੰਗ ਹੋ ਰਹੀ ਹੈ ਉਹਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਦਿੱਤੀ ਹੈ। ਪਰ ਜ਼ਿਮੀਂਦਾਰ ਪੰਜ ਸੌ ਡੱਬਾ ਅਸੀਂ ਪਰਚੇਜ਼ ਕਰਕੇ ਬਿੱਲ ਉਹਨਾਂ ਨੂੰ ਦਿਆਂਗੇ, ਉਹ ਸਾਨੂੰ ਵੀਹ ਰੁਪਏ ਡੱਬੇ ਦੇ ਹਿਸਾਬ ਨਾਲ ਸਾਨੂੰ ਜਿਹੜੀ ਹੈ ਉਹ ਪੈਸੇ ਵਾਪਸ ਕਰਨਗੇ। ਇਹ ਬੜੀ ਵੱਡੀ ਫੈਸਿਲਿਟੀ ਹੈ। ਵਿਭਾਗ ਜਿਹੜਾ ਜੀ ਆਪਣਾ ਜਿਹਨੂੰ ਜਦੋਂ ਵੀ ਸਾਨੂੰ ਕੋਈ ਮੁਸ਼ਕਲ ਆਉਂਦੀ ਹੈ ਤੇ ਯੂਨੀਵਰਸਿਟੀ ਵੀ ਵਿਜ਼ਿਟ ਕਰਦੀ ਹੈ ਜੀ, ਤੇ ਹਾਰਟੀਕਲਚਰ ਡਿਪਾਰਟਮੈਂਟ ਵੀ ਆ ਕੇ ਐਚ ਡੀ ਉਹਨਾਂ ਦੇ ਵਿਜ਼ਿਟ ਕਰਦੇ ਨੇ, ਉਹ ਦੱਸਦੇ ਨੇ ਆ ਕੇ ਵੀ ਤੁਹਾਡੀ ਬੂਟਿਆਂ ਨੂੰ ਕੀ ਪ੍ਰੋਬਲਮ ਆਈ। ਕਈ ਵਾਰੀ ਬੂਟਿਆਂ 'ਤੇ ਕੋਈ ਧੱਬਾ ਪੈ ਜੇ, ਫਿਰ ਉਹਨਾਂ ਨੂੰ ਲਿਆਈਦਾ, ਉਹ ਫਿਰ ਆਪਣੇ ਹਿਸਾਬ ਨਾਲ ਜਿਹੜੀ ਦਵਾਈ ਰਿਕਮੈਂਡ ਕਰਦੇ ਨੇ ਕੀ ਕਿਸ ਤਰ੍ਹਾਂ ਕਰਨੀ, ਉਹ ਸਾਨੂੰ ਸਾਰਾ ਗਾਹੇ ਬਗਾਹੇ ਆ ਕੇ ਵਿਜ਼ਿਟ ਕਰਦੇ ਨੇ ਤੇ ਗਾਈਡ ਕਰਦੇ ਨੇ। ਜਿਹੜੀ ਇੰਨੀ ਗਰਮੀ ਪੈ ਗਈ ਉਹਦੇ ਨਾਲ ਉਹਦੇ ਉਹਦੇ ਨਾਲ ਉਹਦੇ ਨਾਲ ਸਾਡਾ ਸਾਰਾ ਜਿਹੜਾ ਫਰੂਟ ਖਰਾਬ ਹੋਇਆ। ਵੀਹ ਪਰਸੈਂਟ ਤੁਹਾਡਾ ਵੀਹ ਪਰਸੈਂਟ ਸਾਡਾ ਫਰੂਟ ਜਿਹੜਾ ਉਹ ਗਰਮੀ ਨਾਲ ਖਰਾਬ ਹੋ ਗਿਆ, ਉਹ ਪਾਟ ਗਿਆ, ਜਿਹੜਾ ਕਿ ਉਹਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਉਂਕਿ ਇਹਨਾਂ ਜਦੋਂ ਇਹ ਫਰੂਟ ਦੀ ਲਾਲਗੀ ਆਉਣੀ ਸ਼ੁਰੂ ਹੋਵੇ, ਉਹ ਥੋੜ੍ਹੀ ਠੰਡ ਚਾਹੀਦੀ, ਗਰਮੀ ਨਹੀਂ ਚਾਹੀਦੀ। ਉਹਦੇ ਨਾਲ ਗਰਮੀ ਪੈਣ ਨਾਲ ਜਿਹੜੀ ਸਕਿਨ ਇਹਦੀ ਹੈ ਉਹ ਟਾਈਟ ਹੋ ਜਾਂਦੀ ਹੈ ਅਤੇ ਉਹ 'ਤੇ ਪ੍ਰਫੁੱਲਤ ਨਹੀਂ ਹੁੰਦਾ। ਇਹ ਨੁਕਸਾਨ ਐਤਕੀ ਗਰਮੀ ਨੇ ਕੀਤਾ।
ਸਾਡਾ ਅਸੀਂ ਹੁਣੇ ਹੀ ਇੱਕ ਲੀਚੀ ਸ਼ੋਅ ਲਗਾਇਆ ਸੀ ਪਠਾਨਕੋਟ ਵਿਖੇ, ਅਤੇ ਉਸ ਤੋਂ ਬਾਅਦ ਉਹਨਾਂ ਨਾਲ ਜ਼ਿਮੀਂਦਾਰਾਂ ਨਾਲ ਅਸੀਂ ਗੱਲ ਕਰਕੇ ਸਾਡੀ ਥੋੜ੍ਹੇ ਹੀ ਟਾਈਮ ਪਹਿਲੇ ਲੀਚੀ ਸਾਡੀ ਲੰਡਨ ਨੂੰ ਐਕਸਪੋਰਟ ਹੋਈ ਹੈ। ਅਤੇ ਇਹ ਸਾਰੇ ਬਾਕੀ ਜਗ੍ਹਾ 'ਤੇ ਹੋ ਸਕਦਾ ਹੈ। ਸਿਰਫ ਇਹ ਗੱਲ ਹੈ ਕਿ ਇਹਦੇ ਲਈ ਤੁਹਾਨੂੰ ਆਪਣੀ ਕੁਆਲਿਟੀ ਨੂੰ ਹੋਰ ਇੰਪਰੂਵ ਕਰਨਾ ਪਊਗਾ, ਕਿਉਂਕਿ ਆਪਣੇ ਕੁਛ ਬਾਹਰ ਜੇ ਅਗਰ ਐਕਸਪੋਰਟ ਕਰਦੇ ਉਪਜ ਤਾਂ ਉਹਦੇ ਕੁਛ ਮਾਪਦੰਡ ਹੁੰਦੇ ਆ, ਅਤੇ ਉਹਨਾਂ ਮਾਪਦੰਡ ਨੂੰ ਜੇ ਪੂਰਾ ਕਰ ਲਈਏ ਅਸੀਂ ਆਪਣੇ ਲੀਚੀ, ਅੰਬ, ਨਾਖਾਂ, ਅਮਰੂਦ ਅਤੇ ਆੜੂ ਵਰਗੇ ਹੋਰ ਫਸਲਾਂ ਨੂੰ ਐਕਸਪੋਰਟ ਕੀਤਾ ਜਾ ਸਕਦਾ ਵਾ। ਅਤੇ ਇਹ ਜੇ ਬਾਗਬਾਨੀ ਸਿਰਫ ਮੁਨਾਫੇ ਦੀ ਨਹੀਂ, ਮੈਂ ਤਾਂ ਇਹੀ ਗੱਲ ਕਹੂੰਗਾ ਕਿ ਇਹ ਆਪਣੇ ਵਾਤਾਵਰਨ ਨੂੰ ਸੁਧਾਰਨ 'ਚ ਹੀ ਬਹੁਤ ਮਦਦ ਕਰ ਰਹੀ ਹੈ। ਜੇ ਦੂਸਰੀਆਂ ਫਸਲਾਂ ਦੀ ਗੱਲ ਕਰੀਏ ਤਾਂ ਬਹੁਤ ਸਾਰਾ ਪਾਣੀ ਲਿਆ ਜਾ ਰਿਹਾ, ਜਿਹੜਾ ਆਪਣਾ ਪੀਣ ਵਾਲਾ ਪਾਣੀ ਉਹ ਵਰਤਿਆ ਜਾ ਰਿਹਾ ਵਾ। ਅਤੇ ਜੇ ਬਾਗਾਂ ਦੀ ਗੱਲ ਕਰੀਏ, ਬਾਗਾਂ ਨੂੰ ਅਗਰ ਅਸੀਂ ਲਾਉਂਦੇ ਆਪਣੇ ਬਾਗ ਦੇ ਵਿੱਚ ਤਾਂ ਵ ਰੁੱਖ ਦੇ ਲਾਉਣ ਦੇ ਨਾਲ ਵਾਤਾਵਰਨ ਵਿੱਚ ਹਵਾ ਦੀ ਸਫਾਈ ਦੇ ਵਿੱਚ ਬਹੁਤ ਸਹਾਇਤਾ ਕਰਦੀ ਆ। ਅਤੇ ਉਸ ਤੋਂ ਇੱਦਾਂ ਹੀ ਜੇ ਬਾਗਾਂ ਨੂੰ ਅਸੀਂ ਡਰਿਪ ਅਤੇ ਇਰੀਗੇਸ਼ਨ 'ਤੇ ਲਾਈਏ, ਤੁਪਕਾ ਸਿੰਚਾਈ 'ਤੇ ਲਾਈਏ, ਤਾਂ ਬਹੁਤ ਘੱਟ ਪਾਣੀ ਉਹ 'ਤੇ ਵਰਤਿਆ ਜਾਊਗਾ ਅਤੇ ਬਹੁਤ ਹੀ ਉਹਦੇ ਨਾਲ ਆਪਾਂ ਘੱਟ ਪਾਣੀ ਦੇ ਨਾਲ ਸਹੀ ਖਾਦਾਂ ਪਾ ਕੇ ਅਤੇ ਬਹੁਤ ਸੋਹਣਾ ਆਪਾਂ ਮੁਨਾਫਾ ਕਮਾ ਸਕਦੇ ਹਾਂ। ਇਸ ਲਈ ਮੈਂ ਹਰ ਕਿਸਾਨ ਵੀਰ ਨੂੰ ਅਪੀਲ ਕਰੂੰਗਾ ਕਿ ਆਪਣੀ ਰਵਾਇਤੀ ਖੇਤੀ ਤੋਂ ਹਟ ਕੇ, ਮੈਨੂੰ ਪਤਾ ਹੈ ਕਿ ਇੱਕਦਮ ਨਹੀਂ ਹਟਿਆ ਜਾ ਸਕਦਾ, ਤੁਸੀਂ ਉਹਦੇ ਨਾਲ ਨਾਲ ਕੁਝ ਖੇਤਾਂ ਦੇ ਵਿੱਚ ਬਾਗ ਲਾਉਣ ਦੀ ਕੋਸ਼ਿਸ਼ ਕਰੋ, ਕੁਝ ਖੇਤਾਂ 'ਚ ਸਬਜ਼ੀ ਲਾਉਣ ਦੀ ਕੋਸ਼ਿਸ਼ ਕਰੋ, ਕਿ ਤਾਂ ਜੋ ਆਪਣੇ ਕੋਲ ਅਗਰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਬਾਕੀ ਰਵਾਇਤੀ ਫਸਲਾਂ ਦਾ ਨਹੀਂ ਮਿਲਦਾ ਪਾਸੇ ਤਾਂ ਆਪਾਂ ਇੱਧਰ ਨੂੰ ਸ਼ਿਫਟ ਹੋ ਸਕੀਏ, ਕਿਉਂਕਿ ਇੱਕਦਮ ਕਿਸੇ ਚੀਜ਼ ਤੋਂ ਸ਼ਿਫਟ ਹੋਣਾ ਬੜਾ ਮੁਸ਼ਕਲ ਹੁੰਦਾ। ਅਤੇ ਇਸ ਲਈ ਮੈਂ ਕਹਿੰਦਾ ਕਿ ਹੁਣੇ ਰਵਾਇਤੀ ਕਿਸਾਨ ਵੀਰਾਂ ਨੂੰ ਰਵਾਇਤੀ ਖੇਤੀ ਦੇ ਨਾਲ ਬਾਗਬਾਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਉਹਦੇ ਵਿੱਚ ਸਾਡਾ ਮਹਿਕਮਾ ਹਰ ਤਰ੍ਹਾਂ ਨਾਲ ਟੈਕਨੀਕਲੀ ਜੇ ਅਸੀਂ ਜਾਣਕਾਰੀ ਦੇਣ ਦੀ ਗੱਲ ਕਰੀਏ, ਜੇ ਉਸ ਤੋਂ ਇਲਾਵਾ ਜੇ ਆਪਾਂ ਉਹਦੀ ਵਿੱਤੀ ਸਹਾਇਤਾ ਦੇਣ ਦੀ ਗੱਲ ਕਰੀਏ, ਤੇ ਸਾਰੀ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹੈ। ਫਸਲ ਉਗਾਉਣੀ ਇੰਨੀ ਔਖੀ ਨਹੀਂ ਹੁੰਦੀ, ਬਾਗ ਉਗਾਉਣਾ ਇੰਨਾ ਔਖਾ ਨਹੀਂ ਹੁੰਦਾ, ਜਾਂ ਸਬਜ਼ੀ ਲਾਉਣੀ ਇੰਨੀ ਔਖੀ ਨਹੀਂ ਹੁੰਦੀ। ਸਭ ਤੋਂ ਜੇਕਰ ਮਹੱਤਵਪੂਰਨ ਗੱਲ ਹੈ ਉਹਨੂੰ ਵੇਚਣਾ। ਉਹਨੂੰ ਵੇਚਣ ਦਾ ਢੰਗ ਕੀ ਹੈ ਤੁਹਾਡੇ ਕੋਲ, ਕੀ ਕਰਦੇ ਹੋ ਤੁਸੀਂ, ਠੀਕ ਹੈ। ਅਗਰ ਸਭ ਤੋਂ ਆਪਾਂ ਮੇਨ ਹੀ ਗੱਲ ਕਰੀਏ, ਜੇਕਰ ਸਾਡੀ ਕੋਈ ਸਬਜ਼ੀ ਦੀ ਤੁੜਾਈ ਹੁੰਦੀ ਆ, ਉਹਨੂੰ ਅਸੀਂ ਕਿਸ ਤਰੀਕੇ ਨਾਲ ਆਪਣੇ ਖੇਤ 'ਚੋਂ ਪੈਕ ਕਰਦੇ ਆ। ਬਹੁਤ ਸਾਰੇ ਜ਼ਿਮੀਂਦਾਰ ਬੋਰਿਆਂ 'ਚ ਜਾਂ ਉੱਦਾਂ ਹੀ ਕਿਸੇ ਵੇਲੇ ਖੁੱਲ੍ਹੀ ਹੀ ਵੀ ਮੈਂ ਦੇਖਿਆ ਹੈ ਕਿ ਗੋਭੀ ਖੁੱਲ੍ਹੀ ਟਰਾਲੀਆਂ ਦੇ ਵਿੱਚ ਵੀ ਲੈ ਕੇ ਜਾ ਸਕਦੇ ਆ। ਤੁਸੀਂ ਇਹ ਹਿਸਾਬ ਲਾਓ ਕਿ ਜੇਕਰ ਆਪਾਂ ਮਾਰਕੀਟ 'ਚ ਕੋਈ ਚੀਜ਼ ਲੈਣ ਜਾਈਏ, ਆਪਾਂ ਹਮ ਕਿਹੜੀ ਚੀਜ਼ ਨੂੰ ਜ਼ਿਆਦਾ ਪਹਿਲ ਦੇਵਾਂਗੇ? ਹਮੇਸ਼ਾ ਉਹ ਚੀਜ਼ ਨੂੰ ਪਹਿਲ ਦੇਵਾਂਗੇ ਜਿਹੜੀ ਸਾਨੂੰ ਸੋਹਣੀ ਲੱਗੂਗੀ, ਸਾਫ਼ ਸੁਥਰੀ ਲੱਗੂਗੀ, ਜਿਹਦੀ ਪ੍ਰੋਪਰ ਪੈਕਿੰਗ ਹੋਈ ਹੋਊਗੀ। ਅਤੇ ਫਿਰ ਆਪਾਂ ਆਪਣੀ ਉਪਜ ਨੂੰ ਕਿਉਂ ਇੱਦਾਂ ਵੇਚ ਰਹੇ ਹਾਂ? ਕਿਉਂ ਆੜ੍ਹਤੀਆਂ ਨੂੰ ਆਪਾਂ ਕਹਿੰਦੇ ਹਾਂ ਕਿ ਇਹਦਾ ਜੋ ਵੀ ਦਾਮ ਲੱਗਦਾ ਲਾਓ? ਆਪਾਂ ਉਹਨੂੰ ਸਹੀ ਤਰੀਕੇ ਦੇ ਨਾਲ ਆਪਣੀ ਖੇਤ ਦੇ ਵਿੱਚੋਂ ਹੀ ਗ੍ਰੇਡਿੰਗ ਕਹੀਏ, ਚਾਹੇ ਉਹ ਫਲਾਂ ਦੀ ਗੱਲ ਆ, ਚਾਹੇ ਉਹ ਸਬਜ਼ੀਆਂ ਦੀ ਗੱਲ ਆ, ਉਹਨੂੰ ਤੁਸੀਂ ਵਧੀਆ ਨੂੰ ਵੱਖਰੇ ਕਰ ਲਓ, ਥੋੜ੍ਹੀ ਘੱਟ ਨੂੰ ਉਸ ਤੋਂ ਵੱਖਰੇ ਕਰ ਲਓ। ਤੁਹਾਨੂੰ ਕੀ ਹੈ ਕਿ ਉਹਦਾ ਫਿਰ ਤੁਹਾਡਾ ਵੱਖਰਾ ਵੱਖਰਾ ਉਹਦਾ ਦਾਮ ਲੱਗੂਗਾ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਹੋਰ ਜ਼ਿਆਦਾ ਮੁਨਾਫਾ ਕਮਾ ਸਕਦੇ ਹੋ। ਸਾਡੇ ਮਹਿਕਮੇ ਵੱਲੋਂ ਹੁਣ ਨਵੀਂ ਸਕੀਮ ਵੀ ਆਈ ਆ, ਕਰੇਟ ਅਤੇ ਜਿਹੜੇ ਕਾਰਟੂਨ ਦੇ ਬਕਸੇ ਆ, ਉਹਨਾਂ 'ਤੇ ਵੀ ਅਸੀਂ ਸਬਸਿਡੀ ਦੇਵਾਂਗੇ। ਸਾਡਾ ਮਕਸਦ ਇਹੀ ਆ ਕਿ ਕਿਸਾਨ ਵੀਰ ਨੂੰ ਜੇਕਰ ਉਹ ਆਪਣੀ ਉਪਜ ਉਗਾ ਰਿਹਾ ਵਾ, ਉਗਾਉਣ 'ਤੇ ਕੋਈ ਪ੍ਰੋਬਲਮ ਨਹੀਂ ਆ, ਸਾਰੇ ਵਧੀਆ ਉਗਾ ਰਹੇ ਆ, ਬਸ ਉਹਦਾ ਮਕਸਦ ਇਹ ਕਿੱਥੇ ਮੁਸ਼ਕਿਲ ਆ ਜਾਂਦੀ ਹੈ, ਸਿਰਫ ਮਾਰਕੀਟ ਦੇ ਮੁਸ਼ਕਿਲ ਆ ਜਾਂਦੀ ਆ। ਇਸ ਲਈ ਅਸੀਂ ਕਾ ਕਿਸਾਨ ਵੀਰ ਨੂੰ ਬੇਨਤੀ ਕਰਾਂਗੇ ਕਿ ਆਪਣੀ ਉਪਜ ਦੀ ਪ੍ਰੋਪਰ ਪੈਕਿੰਗ ਕੀਤੀ ਜਾਵੇ, ਸਫਾਈ ਕੀਤੀ ਜਾਵੇ, ਗ੍ਰੇਡਿੰਗ ਕੀਤੀ ਜਾਵੇ ਅਤੇ ਫਿਰ ਇਹਨੂੰ ਜਾ ਕੇ ਮਾਰਕੀਟ ਦੇ ਵਿੱਚ ਵੇਚਿਆ ਜਾਵੇ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਪਣਾ ਧਰਤੀ ਦੇ ਲਈ, ਪਾਣੀ ਦੇ ਲਈ, ਹਵਾ ਦੇ ਲਈ, ਬਚਾਉਣ ਦੇ ਲਈ ਜਾਂ ਆਪਣੀ ਹੋਰ ਇਨਕਮ ਵਧਾਉਣ ਦੇ ਲਈ ਬਾਗਬਾਨੀ ਵੱਲ ਜ਼ਰੂਰ ਆਵੇ। ਉਹ ਬਾਗਬਾਨੀ ਆਉਣ ਦੇ ਲਈ ਬਾਗਬਾਨੀ ਵਿਭਾਗ ਤੁਹਾਡੀ ਹਮੇਸ਼ਾ ਤੋਂ ਮਦਦ ਕਰਦਾ ਰਿਹਾ ਵਾ ਅਤੇ ਹਮੇਸ਼ਾ ਅੱਗੇ ਵੀ ਮਦਦ ਕਰਦਾ ਰਹੂਗਾ। ਅਤੇ ਮੈਂ ਚਾਹੂੰਗਾ ਕਿ ਕਿਸਾਨ ਬਾਗਬਾਨੀ ਨਾਲ ਵੱਧ ਤੋਂ ਵੱਧ ਜੁੜਨ ਅਤੇ ਮੁਨਾਫਾ ਕਮਾਉਣ ਅਤੇ ਵੱਧ ਤੋਂ ਵੱਧ ਲਾਹਾ ਲੈਣ।
ਸਿਰਫ ਇਹ ਢਾਈ ਸਾਲ ਮੈਨੂੰ ਹੋਏ ਹਨ ਲਗਾਏ ਨੂੰ ਅਤੇ ਢਾਈ ਸਾਲ ਦੇ ਵਿੱਚ ਮੈਨੂੰ ਬਹੁਤ ਹੀ ਜ਼ਿਆਦਾ ਇਨਕਰੇਜਿੰਗ ਰਿਜ਼ਲਟ ਆਏ ਹਨ। ਮੇਰਾ ਬਾਗ ਆਲਰੇਡੀ ਪ੍ਰੋਫਿਟ ਦੇ ਵਿੱਚ ਹੈ ਅਤੇ ਮੈਨੂੰ ਬਹੁਤ ਚੰਗੀ ਆਮਦਨ ਦੇ ਰਿਹਾ ਹੈ ਅਤੇ ਮੈਂ ਇਸ ਤੋਂ ਬਹੁਤ ਉਤਸ਼ਾਹਿਤ ਹਾਂ ਅਤੇ ਅੱਗੇ ਤੋਂ ਅੱਗੇ ਮੈਂ ਇਹਨੂੰ ਹੋਰ ਵਧਾਉਣਾ ਚਾਹੁੰਦਾ ਹਾਂ ਅਤੇ ਜੋ ਮੇਰੇ ਰਿਜ਼ਲਟ ਹਨ, ਜੋ ਮੇਰੀ ਆਊਟਕਮ ਹੋਈ ਹੈ, ਜੋ ਮੇਰੀ ਇਨਕਮ ਹੋਈ ਹੈ, ਇਹ ਸਾਰਾ ਕੁਝ ਸਾਡੇ ਬਾਗਬਾਨੀ ਵਿਭਾਗ ਪੰਜਾਬ ਅਤੇ ਪੀ ਯੂ ਦੇ ਸਹਿਯੋਗ ਨਾਲ ਹੋਇਆ ਹੈ। ਜੇ ਤੁਸੀਂ ਉਹਨਾਂ ਦੇ ਹਿਸਾਬ ਨਾਲ, ਇਹਨਾਂ ਦੇ ਹਿਸਾਬ ਨਾਲ ਚੱਲਾਂਗੇ ਆਪਾਂ ਵਿਭਾਗ ਦੇ ਹਿਸਾਬ ਨਾਲ, ਤੇ ਆਪਣਾ ਫਲ ਜਿਹੜਾ ਹੈ ਬਹੁਤ ਉੱਚ ਕੁਆਲਿਟੀ ਦਾ ਹੋਏਗਾ ਅਤੇ ਆਪਣੀ ਉਤਪਾਦਨ ਵੀ ਬਹੁਤ ਜ਼ਿਆਦਾ ਹੋਏਗਾ। ਇਹ ਚੀਜ਼ਾਂ ਦੇ ਕਰਕੇ ਹੀ ਅੱਜ ਸਾਡੇ ਨਵੇਂ ਤੋਂ ਨਵੇਂ ਕਿਸਾਨ ਜੁੜ ਰਹੇ ਹਨ, ਇਸ ਪਾਸੇ ਆ ਰਹੇ ਹਨ ਤੇ ਅੱਗੇ ਵੀ ਮੈਂ ਚਾਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਇੱਧਰ ਨੂੰ ਆਇਆ ਜਾਵੇ। ਜਿਹੜੀ ਆਪਾਂ ਨੂੰ ਟ੍ਰੈਡੀਸ਼ਨਲ ਖੇਤੀ ਹੈ, ਉਹਦੇ ਵਿੱਚ ਆਪਾਂ ਨੂੰ ਹਾੜੀ ਸਾਉਣੀ ਹੀ ਇਨਕਮ ਆਉਂਦੀ ਹੈ। ਇਹਦੇ ਵਿੱਚ ਆਪਾਂ ਇੱਕ ਚੇਨ ਬਣਾ ਸਕਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਸਾਰੇ ਸਾਲ ਦੇ ਵਿੱਚ ਇਨਕਮ ਆਉਂਦੀ ਰਹਿੰਦੀ ਹੈ। ਜਿਸ ਤਰ੍ਹਾਂ ਮੈਂ ਹੁਣੇ ਆੜੂ ਤੋੜ ਕੇ ਹਟਿਆ ਹਾਂ, ਆੜੂ ਤੇ ਆਲੂ ਬੁਖਾਰਾ ਇਹ ਮੇਰਾ ਚੱਲਿਆ ਹੈ। ਹੁਣ ਮੇਰਾ ਆਲੂ ਬੁਖਾਰਾ ਤੇ ਆੜੂ ਖਤਮ ਹੋਇਆ ਹੈ ਤੇ ਹੁਣ ਨਾਖ ਸ਼ੁਰੂ ਹੋ ਜਾਏਗੀ, ਨਾਖ ਬਗੂਗੋਸ਼ਾ ਸ਼ੁਰੂ ਹੋ ਜਾਏਗਾ। ਨਾਖ ਬਗੂਗੋਸ਼ਾ ਜਦ ਖਤਮ ਹੋਏਗਾ ਤੇ ਮੇਰੇ ਕੋਲ ਕਿੰਨੂ ਹੈ, ਉਹਦੇ ਵਿੱਚ ਡੇਜ਼ੀ ਹੈ ਜਿਹੜੀ ਪਹਿਲੇ ਆ ਜਾਏਗੀ, ਫਿਰ ਕਿੰਨੂ ਆਏਗਾ, ਫਿਰ ਮੇਰੇ ਕੋਲ ਡਬਲਯੂ ਮਰਕੌਟ ਹੈ, ਉਹਦੇ ਤੋਂ ਬਾਅਦ ਮੇਰੇ ਕੋਲ ਮਾਲਟਾ ਹੈ, ਉਸ ਤੋਂ ਬਾਅਦ ਮੇਰੇ ਕੋਲ ਕਾਫੀ ਚੀਜ਼ਾਂ ਹਨ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਸਰਦੀਆਂ ਸਾਰੀਆਂ ਜਿਹੜੀਆਂ ਹਨ, ਇਹ ਸਿਟਰਸ ਮੇਰਾ ਚੱਲੇਗਾ। ਉਸ ਤੋਂ ਬਾਅਦ ਨੈਕਸਟ ਈਅਰ ਫਿਰ ਮੇਰਾ ਉਹੀ ਸਰਕਲ ਆ ਜਾਏਗਾ, ਪਹਿਲੇ ਆੜੂ, ਫਿਰ ਆਪਣਾ ਪੀਚ, ਪੀਅਰ, ਪਲਮ। ਪੀਚ ਤੇ ਪਲਮ ਤੋਂ ਬਾਅਦ ਉਹੀ ਤੁਹਾਨੂੰ ਦੱਸਿਆ ਹੈ ਨਾਖ ਆਏਗੀ, ਫਿਰ ਅੰਬ ਵੀ ਆ ਜਾਣਗੇ, ਲੀਚੀ ਵੀ ਚੱਲੇਗੀ। ਇਹ ਤੋਂ ਬਾਅਦ ਇਹ ਸਾਨੂੰ ਸਾਰਾ ਸਾਲ ਇਨਕਮ ਦਿੰਦਾ ਹੈ ਸਾਨੂੰ। ਜੇ ਤੁਸੀਂ ਇੱਦਾਂ ਰੋਟੇਸ਼ਨ ਦੇ ਵਿੱਚ ਹਰ ਚੀਜ਼ ਲਗਾਉਂਦੇ ਹੋ ਤੇ ਤੁਹਾਨੂੰ ਸਾਰਾ ਸਾਲ ਇਨਕਮ ਮਿਲਦੀ ਹੈ। ਜਿਹੜਾ ਆਪਣਾ ਟ੍ਰੈਡੀਸ਼ਨਲ ਝੋਨਾ ਤੇ ਕਣਕ ਹੈ, ਉਹ ਇਹ ਚੀਜ਼ ਨਹੀਂ ਦਿੰਦੇ। ਇਸ ਕਰਕੇ ਵੀ ਆਪਾਂ ਨੂੰ ਇਸ ਤਰਫ ਆਉਣਾ ਚਾਹੀਦਾ ਹੈ। ਆਪਾਂ ਪਾਣੀ ਵੀ ਬਚਾਈਏ ਤੇ ਨਾਲ ਨਾਲ ਆਪਾਂ ਆਪਣਾ ਯੋਗਦਾਨ ਪਾਈਏ ਇਸ ਧਰਤੀ ਨੂੰ ਬਚਾਉਣ ਲਈ, ਇਹਦੇ ਪਾਣੀ ਨੂੰ ਬਚਾਉਣ ਲਈ। ਇੱਕ ਮੈਂ ਆਪਣਾ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਆਪਣੇ ਆਮ ਪ੍ਰਚਲਿਤ ਹੈ ਕਿ ਜਿੰਨੇ ਵੀ ਬਾਗ ਹਨ ਉਹ ਠੇਕੇ ਤੇ ਦੇ ਦਿੱਤੇ ਜਾਂਦੇ ਹਨ। ਜੇ ਕਿਸਾਨ ਭਰਾ ਉਹ ਖੁਦ ਮਾਰਕੀਟਿੰਗ ਕਰਨ, ਖੁਦ ਮੰਡੀ 'ਚ ਵੇਚਣ, ਜੋ ਕਿ ਮੈਂ ਮੇਰਾ ਪਹਿਲਾ ਸਾਲ ਸੀਗਾ ਜਦੋਂ ਮੇਰਾ ਫਰੂਟ ਆੜੂ ਗਿਆ ਹੈ ਮਾਰਕੀਟ ਦੇ ਵਿੱਚ, ਉਹ ਮੈਂ ਸਾਰੀ ਸੈਲਫ ਮਾਰਕੀਟਿੰਗ ਕੀਤੀ ਹੈ ਤੇ ਮੇਰਾ ਜਿਹੜਾ ਮੁਨਾਫਾ ਹੈ ਉਹ ਕਈ ਗੁਣਾ ਹੋ ਚੁੱਕਿਆ ਹੈ। ਤਾਂ ਮੈਂ ਤੁਹਾਨੂੰ ਸਾਰੇ ਬਾਗਬਾਨ ਭਰਾਵਾਂ ਨੂੰ ਇਹ ਰਿਕੁਐਸਟ ਕਰਦਾ ਹਾਂ ਕਿ ਤੁਹਾਨੂੰ ਸੈਲਫ ਮਾਰਕੀਟਿੰਗ ਵੱਲ ਜਾਣਾ ਚਾਹੀਦਾ ਹੈ, ਕਿਉਂਕਿ ਜੇ ਪੁਰਾਣਾ ਇੱਕ ਚੰਗਾ ਨਾਖਾਂ ਦਾ ਬਾਗ ਤਿੰਨ ਸਾਢੇ ਤਿੰਨ ਲੱਖ ਨੂੰ ਚੜ੍ਹਦਾ ਹੈ ਤੇ ਉਹਦੇ ਵਿੱਚ ਤੁਸੀਂ ਇਹ ਸੋਚੋ ਕਿ ਜਿਹੜਾ ਠੇਕੇਦਾਰ ਹੈ ਉਹ ਆਪਣੀ ਕਮਾਈ ਕਰਕੇ ਹੀ ਤੁਹਾਨੂੰ ਪੈਸੇ ਦੇ ਰਿਹਾ ਹੈ, ਤੇ ਜੇ ਅਸੀਂ ਖੁਦ ਮਾਰਕੀਟਿੰਗ ਕਰੀਏ ਤੇ ਆਪਾਂ ਕਿੰਨਾ ਪੈਸਾ ਬਣਾ ਸਕਦੇ ਹਾਂ।
ਲੀਚੀ ਜਿਹੜਾ ਵੇਖੋ, ਜਿਹੜਾ ਫਰੂਟ ਹੈ ਬੜਾ ਇੱਕ ਅਮੀਰੀ ਫਰੂਟ ਦਾ, ਅਸੀਂ ਤਾਂ ਅਮੀਰੀ ਫਰੂਟ ਮੰਗਣੇ ਇਹਨੂੰ ਮੰਨਦੇ ਹਾਂ ਜੀ, ਵੀ ਇਹਦੇ ਵਿੱਚ ਬੜੇ ਤਰ੍ਹਾਂ ਦੇ ਪੋਸ਼ਕ ਜਿਹੜੇ ਨੇ। ਹੁਣ ਇਹਦੇ ਮੈਂ ਕਿੰਨੇ ਕੋਈ ਗਿਣਤੀ ਕਰਾਵਾਂ। ਇਹ ਇੱਕ ਬਹੁਤ ਵਧੀਆ ਅਤੇ ਥੋੜ੍ਹੇ ਥੋੜ੍ਹੇ ਸਮੇਂ ਲਈ ਫਰੂਟ ਹੈ ਅਤੇ ਇਹ ਇੱਕ ਬਹੁਤ ਕੁਦਰਤ ਨੇ ਇੱਕ ਵਧੀਆ ਚੀਜ਼ ਦਿੱਤੀ ਹੈ। ਉਹ ਜਿਹੜਾ ਚੀਜ਼ ਕੁਦਰਤ ਸਾਨੂੰ ਦਿੱਤੀ ਹੈ, ਉਹ ਸਾਡੇ ਏਰੀਏ ਨੂੰ ਪਠਾਨਕੋਟ ਅਤੇ ਗੁਰਦਾਸਪੁਰ ਅਤੇ ਮੁਕੇਰੀਆ ਏਰੀਏ 'ਚ ਵਰਦਾਨ। ਇੱਥੇ ਲੀਚੀ ਬਹੁਤ ਸੋਹਣੀ ਹੁੰਦੀ ਹੈ ਅਤੇ ਇਹਦਾ ਜੂਸ ਵੀ ਬਣਾ ਸਕਦੇ ਹਾਂ, ਇਹਦੀ ਆਪਾਂ ਉਹ ਵੀ ਕਰ ਸਕਦੇ ਹਾਂ, ਜੈਲੀ ਵੀ ਬਣਾ ਸਕਦੇ। ਸਾਡੀਆਂ ਯੋਜਨਾ ਇਹੋ ਜਿਹੀਆਂ ਵੀ ਅਸੀਂ ਇਹਨਾਂ ਇਹਦੇ ਤੋਂ ਜਿਸ ਤਰ੍ਹਾਂ ਅਸੀਂ ਹੁਣ ਤੁੜਾਈ ਕਰਨ ਡੇ ਹਾਂ ਅਤੇ ਇਹਦੇ ਅਸੀਂ ਮਾਰਕੀਟਿੰਗ ਕਰਨ ਦੀ ਬਜਾਏ ਇਹਦੇ ਅਸੀਂ ਜੂਸ ਤਿਆਰ ਕਰੀਏ, ਜੈਲੀ ਤਿਆਰ ਕਰੀਏ ਅਤੇ ਪ੍ਰੋਡਕਟ ਬਣਾ ਕੇ ਮਾਰਕੀਟ 'ਚ ਲਿਆਈਏ, ਤਾਂ ਜੋ ਸਾਰਾ ਸਾਲ ਹੀ ਲੋਕੀ ਇਹਦਾ ਟੇਸਟ ਦਾ ਸਵਾਦ ਮਾਣ ਸਕਣ। ਹੁਣ ਸਾਡਾ ਪੰਜ ਛੇ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੇ ਬਾਗ ਦੀ ਸਾਰੀ ਤੁੜਾਈ ਸਾਰੀ ਤੁੜਾਈ ਹੋ ਜਾਣੀ ਹੈ ਜੀ।
ਉਸ ਤੋਂ ਬਾਅਦ ਫਿਰ ਅਸੀਂ ਇੱਕ ਅੱਧਾ ਦਿਨ ਰੈਸਟ ਕਰਕੇ ਅਤੇ ਫਿਰ ਸਾਰੀ ਥੱਲੇ ਅਸੀਂ ਇਹਦੇ ਬੂਟਿਆਂ ਥੱਲੇ ਸਫਾਈ ਕਰਨੀ ਹੈ। ਜੋ ਥੱਲੇ ਇਹਦੇ ਡਿੱਗਿਆ ਫਰੂਟ ਹੈ, ਜੋ ਥੱਲੇ ਕੋਈ ਹੋਰ ਕੋਈ ਚੀਜ਼ ਡਿੱਗੀ ਹੈ, ਜੋ ਇਹਦੇ ਬੂਟੇ ਦੀ ਕਾਂਡ ਛਾਂਟ ਉਹ ਸਾਰੀ ਕਰਕੇ ਬਿਲਕੁਲ ਸਫਾਈ ਕਰਕੇ ਫਿਰ ਇਹਦੇ ਥੱਲੇ ਪਾਉਣਾ, ਤਾਂ ਜੇ ਜੇਕਰ ਅਸੀਂ ਗਿਟਕਾਂ ਗਿਟਕਾ ਥੱਲੇ ਰਹਿਣ ਦਿੰਦੇ ਹਾਂ, ਉਹ ਤੋਂ ਕੀੜਾ ਤਿਆਰ ਹੋ ਕੇ ਅਤੇ ਅਗਲੇ ਸਾਲ ਸਾਡੇ ਫਰੂਟ ਨੂੰ ਨੁਕਸਾਨ ਪਹੁੰਚਾਉਂਦਾ। ਇਹਦੀ ਸਫਾਈ ਕਰਨੀ ਬੂਟੇ ਦੀ ਬਹੁਤ ਜ਼ਰੂਰੀ ਹੈ ਅਤੇ ਇਹਨੂੰ ਨਾਈਟ੍ਰੋਜਨ ਪਾਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੀ ਸਿਹਤ ਲਈ, ਬੂਟੇ ਦੀ ਸਿਹਤ ਲਈ ਸਾਨੂੰ ਇਹਨੂੰ ਖੁਰਾਕ ਦੇਣੀ ਪਵੇਗੀ। ਜਿੰਨੀ ਇਹ ਜਿੰਨੀ ਇਹ ਡਾਹਣੀ ਆਪੋ 'ਚ ਫਸਦੀ ਹੈ, ਉਹ ਤੋੜਾਂਗੇ ਤਾਂ ਅਗਲੇ ਸਾਲ ਨਵਾਂ ਫਰੂਟ ਇਹ 'ਤੇ ਆਏਗਾ। ਮੈਂ ਜਿਹੜੇ ਨਵੇਂ ਬਾਗਬਾਨ ਭਰਾ ਕਿਸਾਨ ਮਿੱਤਰ ਬਾਗ ਲਾਉਣੇ ਚਾਹੁੰਦੇ ਨੇ, ਚਲੋ ਮੇਰੇ ਨਾਲ ਬਹੁਤ ਸਿਆਣੇ ਹੋਣਗੇ, ਸਭ ਤੋਂ ਪਹਿਲਾਂ ਤਾਂ ਉਹ ਮਹਿਕਮੇ ਨਾਲ, ਯੂਨੀਵਰਸਿਟੀ ਨਾਲ ਅਤੇ ਹਾਰਟੀਕਲਚਰ ਡਿਪਾਰਟਮੈਂਟ ਦੇ ਨਾਲ, ਜਿਹੜਾ ਹੀ ਕੰਸਰਟ ਮਹਿਕਮੇ ਨਾਲ, ਸਭ ਤੋਂ ਪਹਿਲਾਂ ਉਹਨਾਂ ਨਾਲ ਸਲਾਹ ਕਰਨ ਜੀ। ਪੈਲੀ ਪੈਲੀ ਦਾ ਆਪਣਾ ਆਪਣਾ ਜ਼ਮੀਨ ਦਾ ਟੈਸਟ ਕਰਾਉਣ ਜੀ, ਫਿਰ ਬੂਟਿਆਂ ਦੇ ਵੀ ਸਿਲੈਕਸ਼ਨ ਕਰਨ ਜੀ। ਅਤੇ ਉਹ ਬਾਗ ਲਾਉਣ ਤੋਂ ਪਹਿਲਾਂ ਸਭ ਤੋਂ ਜਿਹੜਾ ਜ਼ਰੂਰੀ ਹੈ ਜੀ, ਉਹ ਵਿੰਡ ਬ੍ਰੇਕ ਕਰਨਾ ਜੀ। ਵਿੰਡ ਬ੍ਰੇਕ ਲਾਉਣੀ ਬਹੁਤ ਜ਼ਰੂਰੀ ਹੈ ਕਿ ਜੇਕਰ ਅਸੀਂ ਵਿੰਡ ਬ੍ਰੇਕ ਨਹੀਂ ਲਾਉਂਦੇ ਤਾਂ ਬਾਗ ਦਾ ਨੁਕਸਾਨ ਹੁੰਦਾ। ਵਿੰਡ ਬ੍ਰੇਕ ਜਿਹੜੇ ਬੂਟੇ ਉਹ ਲਾਓ ਜਿਨ੍ਹਾਂ ਦੇ ਬੂਟਿਆਂ ਦਾ ਛੇਤੀ ਨਾ ਕੱਟੇ ਜਾਣ, ਤਾਂ ਜੋ ਗਰਮ ਹਵਾ ਅਤੇ ਠੰਡੀਆਂ ਹਵਾਵਾਂ ਵੀ ਰੋਕ ਸਕਣ ਅਤੇ ਬਾਗ ਬੂਟਿਆਂ ਦਾ ਨੁਕਸਾਨ ਨਾ ਹੋਵੇ।
ਖੇਤੀ ਦੇ ਨਾਲ-ਨਾਲ ਬਾਗਬਾਨੀ ਫਸਲਾਂ ਜਿਵੇਂ ਫੁੱਲ, ਫਲ ਅਤੇ ਸਬਜ਼ੀਆਂ ਦੀ ਕਾਸ਼ਤ ਕਰਕੇ ਕਿਸਾਨ ਆਪਣੀ ਆਮਦਨ ਵਿੱਚ ਲਗਾਤਾਰ ਵਾਧਾ ਕਰ ਸਕਦੇ ਹਨ। ਧਰਤੀ ਹੇਠਲੇ ਪਾਣੀ ਦੀ ਬੱਚਤ ਕਰਨ ਅਤੇ ਖੇਤੀ ਖਰਚੇ ਘਟਾਉਣ ਲਈ ਖੇਤੀ ਦੇ ਨਾਲ ਬਾਗਬਾਨੀ ਫਸਲਾਂ ਦੀ ਚੋਣ ਕਰਕੇ ਕਿਸਾਨ ਵਧੀਆ ਆਮਦਨ ਲੈ ਸਕਦਾ ਹੈ ਅਤੇ ਵਿਕਸਤ ਕਿਸਾਨ ਬਣ ਸਕਦਾ ਹੈ।